ਦਿਖਾਉਣਾ ਚਾਹੁੰਦਾ ਯਾ ਦੇਖੋ ਜੀ, ਜਿੰਨੀ ਜ਼ੋਰ ਨਾਲ ਮਾਰ ਸਕਦੇ ਆਪਣੇ ਹੱਥ ਫੇਰੋ ਵੀਰ ਜੀ ਤੁਸੀਂ ਇਹਦੇ ਤੇ, ਕੀ ਕੋਈ ਨਿਸ਼ਾਨ ਪਿਆ ਜੀ?
ਬਿਲਕੁਲ ਨਹੀਂ ਪਤਾ ਲੱਗਦਾ, ਟੱਕ ਟੱਕੇ ਹੀ ਨਹੀਂ ਪਿਆ ਹੈਗਾ।
ਦੇਖੋ ਨੰਬਰ ਇੱਕ ਤੇ ਤਾਂ ਇਹ ਕੁਆਲਿਟੀ ਨਹੀਂ ਤੁਹਾਨੂੰ ਮਾਰਕੀਟ ਦੇ ਵਿੱਚ ਮਿਲਣੀ।
ਅੱਛਾ
ਤਾਂ ਖੇਤ ਦੇ ਵਿੱਚ ਕੰਬਾਈਨ ਚੱਲਦੀ ਹੁੰਦੀ ਹੈ, ਜਿਹੜਾ ਆਪਰੇਟਰ ਭਰਾ ਹੁੰਦਾ ਚੱਲਦੀ ਚੱਲਦੀ ਦਾ ਇਦਾਂ ਮੋੜ ਦਿੰਦਾ ਹੁੰਦਾ ਹੈ, ਉਹਦੇ ਵਿੱਚ ਕੀ ਦਿੱਕਤ ਆਉਂਦੀ ਹੈ ਆਮ ਕੰਬਾਈਨਾਂ ਦੇ ਵਿੱਚ?
ਜੀ ਜੀ।
ਆਹ ਚੀਜ਼ ਹੈ ਜਿਹੜੀ ਮੁੜ ਜਾਂਦੀ ਹੈ ਜੀ, ਇਹ ਇਹ ਚੀਜ਼ ਮੁੜ ਜਾਂਦੀ ਹੈ ਜਦੋਂ ਚੱਲਦੀ ਚੱਲਦੀ ਨੂੰ ਇਦਾਂ ਮੋੜ ਦਿੰਦੇ ਹਾਂ ਨਾ ਆਪਾਂ।
ਅੱਛਾ, ਆ ਆ ਪੱਤੀ ਜੀ ਜੀ।
ਪਰ ਇਹਨੂੰ ਤੁਸੀਂ ਜਿੱਦਾਂ ਮਰਜ਼ੀ ਸਪੀਡ ਦੇ ਵਿੱਚ ਚੱਲਦੀ ਨੂੰ ਕੰਬਾਈਨ ਦੀ ਕਟਿੰਗ ਕਰ ਦਿਓ, ਆਹ ਪੱਤੀ ਤੇ ਕੋਈ ਅਸਰ ਨਹੀਂ ਆਊਗਾ।
ਇਹ ਵੀ
ਬਿਲਕੁਲ, ਆ ਤੁਹਾਨੂੰ ਫੇਰ ਦਿਖਾ ਦਿੰਦੇ ਜੀ ਇੱਕ ਵਾਰੀ। ਆਹ ਦੇਖੋ ਉਰੇ ਕੋਈ ਨਿਸ਼ਾਨ ਨਹੀਂ ਜੀ, ਇਹ ਆਹ ਦੇਖੋ ਵੀਰ ਜੀ ਨਿਸ਼ਾਨ ਤੁਸੀਂ ਦੇਖੋ ਜੀ, ਕੱਟ ਦਾ ਨਿਸ਼ਾਨ,
ਨਹੀਂ ਨਹੀਂ, ਕੋਈ ਨਹੀਂ, ਨਿਸ਼ਾਨ ਪਾਤਾ ਜੀ।
ਕੱਟ ਦਿੰਦਾ
ਹਾਂ
ਪੱਤੀ ਵੱਢ ਹੁੰਦੀ
ਜੀ।
ਪੱਤੀ ਵੱਢ ਦਿੰਦੀ ਜੀ।
ਆ ਪਰ ਬਲੇਡ ਨੂੰ ਫਰਕ ਨਹੀਂ ਪੈਂਦਾ।
ਜੇ ਦੋ ਚਾਰ ਵਾਰੀ ਹੋਰ ਘਸਾ ਦੀ ਇਹਨੂੰ ਵੱਢ ਦੂਗਾ ਜੀ ਇਹ।
ਹਾਂਜੀ, ਬਲੇਡ ਦਾ ਕੰਮ ਕਰਦੇ ਜੀ।
ਸਹੀ ਗੱਲ ਆ, ਨਹੀਂ ਵੱਢਦਾ ਬਾਕੀ ਵਾਕਈ
ਇਹ ਵੀ ਕੁਆਲਿਟੀ ਹੈ।
ਔਰ ਉਸ ਤੋਂ ਬਾਅਦ ਹੀ ਬਕਸਾ ਹੀ ਆਪਾਂ ਲਾ ਰਹੇ ਹਾਂ ਜੀ, ਤਾਂ ਕਿ ਕਿਸਾਨ ਭਰਾਵਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਦਿੱਕਤ ਨਾ ਆਵੇ, ਜਿਹੜੀ ਕਟਰ ਬਾਰ ਹੈ ਇਹਦੀ ਲਾਈਫ ਹੈ ਜਿਹੜੀ ਜ਼ਿਆਦਾ ਹੋਵੇ।
ਜੀ ਜੀ।
ਔਰ ਸਭ ਤੋਂ ਵੱਡੀ India is first manufacture maize header Preet.
ਪ੍ਰੀਤ ਜੀ
ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਮੱਕੀ ਵਾਲਾ ਕਟਰ ਸੀ ਜਿਹੜਾ ਆਪਾਂ ਨੇ ਤਿਆਰ ਕੀਤਾ ਸੀਗਾ।
ਜੀ ਜੀ।
ਜਾਣੀ ਕੰਬਾਈਨ ਤੁਸੀਂ ਕੋਈ ਵੀ ਲਿਆਵੋ, ਮੱਕੀ ਵਾਲਾ ਕਟਰ ਸਿਰਫ ਪ੍ਰੀਤ ਦਾ। ਆਹ ਦੇਖੋ ਤੁਹਾਨੂੰ ਦਿਖਾਉਣਾ ਚਾਹੁੰਦਾ, ਵਿੱਚ ਲਿਖਿਆ ਹੋਇਆ ਜੀ ਨਿਊ ਐਡੀਸ਼ਨ ਇਟਾਲੀਅਨ ਗੀਅਰ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਹੁਣ ਕਣਕ ਝੋਨੇ ਦਾ ਸੀਜ਼ਨ ਤਾਂ ਗਿਆ ਹਨਾ, ਝੋ ਕਣਕ ਦਾ ਲੱਗ ਗਿਆ ਨੇੜੇ ਵੀ ਖਤਮ ਹੋ ਗਿਆ, ਹੁਣ ਇੱਕ ਰਹਿ ਗਿਆ ਮੱਕੀ ਦਾ। ਇਹ ਅੱਜ ਕੱਲ੍ਹ ਪੰਜਾਬ ਦੇ ਵਿੱਚ ਨਾ ਆਪਣੇ ਮੱਕੀ ਦਾ ਸੀਜ਼ਨ ਦੀ ਜਿਹੜੀ ਮੱਕੀ ਦੀ ਬਿਜਾਈ ਆ ਬਹੁਤ ਜ਼ਿਆਦਾ ਹੋਈ ਹੋਈ ਐ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਮੰਨ ਲਓ ਏਰੀਆ ਦੇ ਵਿੱਚ ਕਈ ਕਈ ਜ਼ਿਮੀਂਦਾਰ ਤਾਂ ਇਹੋ ਜਿਹੇ ਆਪਣੇ ਵਿੱਚ ਵੀ। ਬਾਕੀ ਅੱਜ ਤੁਹਾਨੂੰ ਕਟਰ ਦੀ ਜਾਣਕਾਰੀ ਦਵਾਂਗੇ, ਮੱਕੀ ਵਾਲਾ ਕਟਰ ਹਨਾ। ਕਈ ਮੇਰੇ ਸਾਹ ਬਹੁਤ ਸਬਸਕ੍ਰਾਈਬਰ ਵੀਰ ਆਪਣੇ ਜਿਹੜੇ ਫੋਨਾਂ ਤੇ, ਵੀਰੇ ਕਟਰ ਕਿਹੜੀ ਕੰਪਨੀ ਦਾ ਲਈਏ, ਕਟਰ ਦੇ ਵਿੱਚ ਕੀ ਚੀਜ਼ ਦੇਖ ਕੇ ਲਈਏ। ਬਾਕੀ ਅੱਜ ਆਪਾਂ ਪ੍ਰੀਤ ਕੰਪਨੀ ਦੇ ਵਿੱਚ ਇੰਡਸਟਰੀ 'ਚ ਪਹੁੰਚੇ ਹੋਏ ਆ। ਇੱਥੇ ਅੱਜ ਕਟਰ ਦੀ ਹੈ ਨਾ ਜਿਹੜੀ A to Z ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਕਟਰ ਲੈਣ ਲੱਗੇ ਆਪਾਂ ਨੂੰ ਕਿਹੜੀਆਂ ਚੀਜ਼ਾਂ ਦੇ ਸਾਵਧਾਨ ਰਹਿਣਾ ਚਾਹੀਦਾ। ਬਾਕੀ ਕੁਆਲਿਟੀ ਸਾਰੀ ਗੱਲਬਾਤ ਹਨਾ ਕਰਾਂਗੇ। ਚਲੋ ਕਰਦੇ ਹਾਂ ਜੀ ਵੀਡੀਓ ਸਟਾਰਟ ਫਿਰ। ਬਾਕੀ ਇੱਧਰ ਖੜੇ ਆ ਕਟਰ ਪ੍ਰੀਤ ਕੰਪੈਨ। ਐਤਕੀ ਕਟਰ ਦਾ ਥੋੜ੍ਹਾ ਜਿਹਾ ਆਪਾਂ ਕਹਿ ਦਈਏ ਵੀ ਹੈ ਨਾ ਜਿਹੜੀ ਹਰੇਕ ਕੰਪਨੀ ਦੇ ਵਿੱਚ ਜਾਂ ਪ੍ਰੀਤ ਦੇ ਨਵੇਂ ਨਵੇਂ ਕਰਕੇ ਜਿਵੇਂ ਅੱਗੇ ਦਿੱਕਤਾਂ ਸਮੱਸਿਆ ਆਉਂਦੀਆਂ ਨੇ ਜਾਂ ਨਵੇਂ ਕਟਰਾਂ ਦੇ ਵਿੱਚ, ਪਰ ਜਿਹੜੀ ਪ੍ਰੀਤ ਕੰਪਨੀ ਆ ਨਾ ਇਹ ਕਟਰ ਦੇ ਵਿੱਚ ਬਹੁਤ ਜ਼ਿਆਦਾ ਕਹਿ ਦਈਏ ਵੀ ਪੁਰਾਣੀ ਹੋ ਗਈ, ਉਹਦੇ ਕਰਕੇ ਜਿਹੜਾ ਇਹਨਾਂ ਨੇ ਕਟਰ ਦੇ ਵਿੱਚ ਨਵੇਂ ਜ਼ਿਮੀਂਦਾਰਾਂ ਨੂੰ ਵੀ ਕੋਈ ਚੀਜ਼ ਦੇ ਵਿੱਚ ਕਮੀ ਛੱਡੀ ਉਹ ਨਹੀਂ ਹੈਗੀ। ਬਾਕੀ ਆਪਣਾ ਇਹਦਾ ਪਿੰਟੂ ਬਾਈ ਜੀ ਆ, ਉਹਨਾਂ ਨਾਲ ਕਰਦੇ ਆ ਗੱਲਬਾਤ ਇਹਦੇ ਵਿੱਚ ਕੀ ਕੀ ਆ ਨਾ ਨਵੇਂ ਮਾਡਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ। ਆ ਦੇਖੋ ਬਾਈ ਹਨਾ, ਜਿਹੜੀ ਪਿੰਨ ਪੈਂਦੀ ਆ ਕਟਰ ਵਾਲੀ, ਇਹ ਵੀ ਐਂ ਵੀ ਪਿੰਨ ਪੈਣੀ ਆ ਨਾ ਵੀ ਉਰੇ ਮਜ਼ਬੂਤ ਚਾਹੀਦਾ, ਵਜਨ ਇਹਦਾ ਜ਼ਿਆਦਾ ਹੁੰਦਾ। ਬਾਕੀ ਇਦਾਂ ਵੀ ਆ, ਜੇ ਕੋਈ ਨਹੀਂ ਨਵੀਂ ਮਸ਼ੀਨ ਦੇ ਜਾਂ ਮਸ਼ੀਨ ਆਪਾਂ ਕਟਰ ਇਹ ਲੈ ਕੇ ਜਾਂਦੇ ਹਾਂ, ਮਸ਼ੀਨ ਆਪਣੀ ਹੋਰ ਕੰਪਨੀ ਦੀ ਆ, ਤਾਂ ਆਪਾਂ ਨਟ ਲਾਤੀ, ਇਹ ਵਧੀਆ ਕੰਮ ਕਰਤਾ ਵੀ ਜਿੱਥੇ ਮਰਜ਼ੀ ਸੈਟਿੰਗ ਕਰਕੇ ਇਹਦੀ ਹੈ ਨਾ ਆਪਾਂ ਪਿੰਨ ਪਾ ਸਕਦੇ ਹਾਂ। ਬਾਕੀ ਉਹ ਜਾਣਕਾਰੀ ਲਵਾਂਗੇ ਇਹਦੀ ਜ਼ਰੂਰ। ਇੱਧਰ ਆਪਣੇ ਨਾਲ ਪ੍ਰੀਤ ਕੰਪਨੀ ਤੋਂ ਪਿੰਟੂ ਜੀ ਆ, ਨਾਲ ਸਾਰੀ ਗੱਲਬਾਤ ਉਹਨਾਂ ਨਾਲ ਕਰਾਂਗੇ ਇਹਦੇ ਵਿੱਚ ਕੀ ਕੀ ਹੈ ਨਾ, ਜ਼ਿਮੀਂਦਾਰਾਂ ਨੂੰ ਜਿਹੜੀ ਦਿੱਕਤ ਫਿੱਕਤ ਆਉਂਦੀ ਸੀ ਕੋਈ ਵੀ ਉਹਦਾ ਕੀ ਰਿਜ਼ਲਟ ਐਤਕੀ ਇਹਨਾਂ ਨੂੰ ਕਟਰ ਇਹਨਾਂ ਦਾ ਰਿਵਿਊ ਦਊਗਾ। ਆਪਣੇ ਨਾਲ ਪਿੰਟੂ ਬਾਈ ਜੀ ਆ ਪ੍ਰੀਤ ਕੰਬਾਈਨ ਤੋਂ, ਇਹ ਆਪਾਂ ਨੂੰ ਸਾਰੀ ਜਾਣਕਾਰੀ ਹੈ ਨਾ ਜੋ ਵੀ ਕਟਰ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਨਵੇਂ ਮਾਡਲ ਦੇ ਕਟਰ ਦੇ ਵਿੱਚ ਕੀ ਕੀ ਪ੍ਰੀਤ ਕੰਬਾਈਨ ਤੁਹਾਨੂੰ ਦੇਣ ਜਾ ਰਹੀ ਆ। ਪਿੰਟੂ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰੇ ਕਿਸਾਨ ਭਰਾਵਾਂ ਨੂੰ ਜਿਹੜੇ ਤੁਹਾਡੇ ਚੈਨਲ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਸ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਅੱਜ ਕਟਰ ਦੀ ਗੱਲ ਕਰਾਂਗੇ ਬਾਈ ਜੀ, ਜਿਹੜਾ ਕਟਰ ਆ ਆਪਣੇ ਮੱਕੀ ਵਾਲਾ, ਇਹਦੇ ਵਿੱਚ ਹੁਣ ਦੋ ਹਜ਼ਾਰ ਚੌਵੀ ਮਾਡਲ ਦੇ ਵਿੱਚ ਤੁਸੀਂ ਕੀ ਕੀ ਫਰਕ ਕੀਤਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਜੀ, ਪ੍ਰੀਤ ਕੰਪਨੀ ਇੰਡੀਆ ਦੀ ਉਹ ਪਹਿਲੀ ਕੰਪਨੀ ਹੈ ਜੀ ਜਿਹਨੇ ਅੱਜ ਤੋਂ ਲਗਭਗ ਚੌਵੀ ਪੱਚੀ ਸਾਲ ਪਹਿਲਾਂ ਮਾਰਕੀਟ ਦੇ ਵਿੱਚ, ਇੰਡੀਆ ਦੀ ਮਾਰਕੀਟ ਦੇ ਵਿੱਚ ਮੱਕੀ ਵਾਲਾ ਕਟਰ ਹੈ ਜਿਹੜਾ ਉਤਾਰ ਦਿੱਤਾ ਸੀਗਾ।
ਚੌਵੀ ਪੱਚੀ ਸਾਲਾਂ ਤੋਂ ਤਿਆਰ ਕਰਦੀ ਕੰਪਨੀ
ਹਾਂਜੀ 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 ਕਿਉਂਕਿ ਇਹ ਮਿਹਨਤ ਹੈ ਪ੍ਰੀਤ ਕੰਪਨੀ ਦੇ ਪੂਰੀ ਟੀਮ ਦੀ, ਜਿਨ੍ਹਾਂ ਨੇ ਬਹੁਤ ਲੰਬਾ ਅਰਸਾ ਸਬਰ ਕੀਤਾ ਕਿ ਕਦੋਂ ਕਿਸਾਨਾਂ ਦੀ ਕਿਹੜੀ ਅਨੁਸਾਰ ਡਿਮਾਂਡ ਆਊਗੀ ਤੇ ਉਸ ਹਿਸਾਬ ਨਾਲ ਅਸੀਂ ਕਟਰ ਤਿਆਰ ਕਰਨੇ ਨੇ।
ਜੀ।
ਇੰਨਾ ਕੁ ਕਿਸਾਨ ਭਰਾਵਾਂ ਦਾ ਹੁੰਗਾਰਾ ਮਿਲਿਆ, ਸਹਿਯੋਗ ਮਿਲਿਆ ਜੀ ਉੱਪਰ ਵਾਲੇ ਦੀ ਕਿਰਪਾ ਸਦਕਾ ਕਿ ਸਾਢੇ ਬਾਰਾਂ ਸੌ ਪਲੱਸ ਕਟਰ ਆਪਣਾ ਹੁਣ ਤੱਕ ਬੁੱਕ ਹੋ ਚੁੱਕਿਆ ਜੀ।
ਜੀ ਜੀ। ਸਾਢੇ ਬਾਰਾਂ ਸੌ
ਹਾਂਜੀ ਹਾਂਜੀ ਉਹਦੇ ਵਿੱਚ ਇਹ ਹੈ ਜੀ, ਇੱਕ ਸਾਡਾ ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਪੜ੍ਹਿਆ ਹੋਊਗਾ, ਕੰਬਾਈਨ ਚਾਹੇ ਕੋਈ ਵੀ ਹੋਵੇ, ਮੱਕੀ ਵਾਲਾ ਕਟਰ ਸਿਰਫ ਪ੍ਰੀਤ ਦਾ ਜੀ।
ਪ੍ਰੀਤ ਦਾ, ਸਹੀ ਹੈ ਇਹ ਤਾਂ।
ਤੇ ਵੱਖੋ ਵੱਖਰੀਆਂ ਕੰਬਾਈਨਾਂ ਵਾਲੇ ਨਵੀਂ ਕੰਬਾਈਨ ਲੈ ਕੇ ਆਉਂਦੇ ਨੇ, ਕਿਤੋਂ ਹੋਰ ਲੈ ਕੇ ਆਉਂਦੇ ਨੇ, ਮੱਕੀ ਵਾਲਾ ਕੰਬਾਈਨ ਦਾ ਜਿਹੜਾ ਕਟਰ ਬਾਰ ਹੈਗਾ ਸਿਰਫ ਆਪਣਾ ਪ੍ਰੀਤ ਦਾ ਹੀ ਲੈ ਕੇ ਜਾ ਰਹੇ ਨੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਕਾਫੀ ਕੁਝ ਚੇਂਜਿੰਗ ਕੀਤੇ ਨੇ ਪਹਿਲਾਂ ਦੇ ਮੁਕਾਬਲੇ ਆਪਾਂ।
ਜੀ
ਨੰਬਰ ਇੱਕ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਬਲੇਡ ਬਾਰੇ। ਦੇਖੋ, ਮਾਰਕੀਟ ਦੇ ਵਿੱਚ ਬਲੇਡ ਵੀਰ ਜੀ ਕਹਿ ਦਿੰਦੇ ਨੇ ਲੋਕ ਕਿ ਇਟਾਲੀਅਨ ਬਲੇਡ ਜੀ, ਲੋਕ ਗੱਲਾਂ ਕਰਦੇ ਨੇ ਕਿ Italian blade, Italian blade. Italian blade ਦੀ ਕੁਆਲਿਟੀ ਕੀ ਹੁੰਦੀ ਹੈ ਉਹ ਕਿਸਾਨ ਭਰਾਵਾਂ ਵਾਸਤੇ ਜਾਣਨੀ ਜ਼ਰੂਰੀ ਹੈ।
ਜੀ ਜੀ।
ਨੰਬਰ ਇੱਕ ਤਾਂ ਜੀ ਇਹ ਦੇਖੋ, ਤੁਹਾਨੂੰ ਦਿਖ ਰਹੇ ਹੋਣੇ ਬਿੱਟ ਬਲੇਡ ਹੈ ਜੀ,
ਅੱਛਾ ਪਿੰਟੂ ਬਾਈ ਜੀ, ਬਿੱਟ ਇਹਨੂੰ ਕਹਿੰਦੇ ਆ?
ਇਹਨੂੰ ਬਿੱਟ ਕਹਿੰਦੇ। ਜਿੱਦਾਂ ਆਪਣੇ ਖਰਾਦ ਮਸ਼ੀਨ ਤੇ ਨਹੀਂ ਆਪਾਂ ਹਾਰਡ ਤੋਂ ਹਾਰਡ ਲੋਹਾ ਕੱਟ ਦਿੰਦੇ ਹੁੰਦੇ ਆ ਜੀ, ਉਹ ਚੀਜ਼ ਬਿੱਟ ਹੁੰਦੀ ਹੈ।
ਜੀ ਜੀ ਜੀ।
ਇਹਦੇ ਵਿੱਚ ਵੀ ਚਾਹੇ ਤੁਸੀਂ ਹਾਰਡ ਲੋਹਾ ਵੀ ਲੈ ਆਓ, ਉਹਦੇ ਵੀ ਕਟਿੰਗ ਕਰ ਦਿਓ, ਤੁਹਾਨੂੰ ਡੈਮੋ ਵੀ ਦਿਖਾਵਾਂਗੇ।
ਅੱਛਾ, ਮੰਨ ਲਓ ਜਿਹੜੀ ਇਹ ਇੰਨੀ ਕੇ ਬਿੱਟ ਲੱਗੀ ਵੀ ਹੁੰਦੀ ਆ ਥੋੜੀ ਜਿਹੀ ਉਹ ਬਸ।
ਹਾਂਜੀ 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 ਇਹ ਜਿਵੇਂ ਜਿਵੇਂ ਚੱਲੂਗੀ ਜੀ ਉਨੀ ਉਨੀ ਤਿੱਖੀ ਹੋਈ ਜਾਊਗੀ ਜੀ।
ਅੱਛਾ ਜੀ।
ਹੋਰ ਤੁਹਾਨੂੰ ਮੈਂ ਡੈਮੋ ਦਿਖਾਉਣਾ ਜੀ ਇਹਦਾ। ਹੁਣ ਆਹ ਦੇਖੋ ਜੀ ਵੀਰ ਜੀ, ਤੁਸੀਂ ਆਹ ਲੋਹੇ ਦੀ ਪੱਤੀ ਹੈ ਜੀ, ਇਸ ਜਗ੍ਹਾ ਤੇ ਦੇਖੋ ਕੋਈ ਕੱਟ ਤਾਂ ਨਹੀਂ ਹੈਗਾ ਜੀ, ਹੈ ਨਾ ਜੀ?
ਨਾ ਜੀ ਨਾ, ਸਭ ਬਿਲਕੁਲ ਤਿੱਖਾ ਜੀ ਹੈ ਨਾ।
ਆਹ ਹੁਣ ਤੁਸੀਂ ਦੇਖੋ ਜੀ, ਇਹ ਇਹ ਆਹ ਲਓ ਜੀ, ਆਹ ਦੇਖੋ ਜੀ, ਇਹ ਦੇਖ ਸਕਦੇ ਹੋ ਤੁਸੀਂ, ਇਹ ਖੁਦ ਦੇਖੋ ਜੀ।
ਇਹ ਤਾਂ ਪੱਤੀ ਉਹ ਵੱਢਤੀ ਬਲੇਡ ਨੇ, ਇਹ ਤਾਂ ਪੱਤੀ ਵੱਢਤੀ ਜੀ ਇਹਨੇ
ਦੇਖੋ, ਇਹੀ ਕੁਆਲਿਟੀ ਹੈ।
ਇਹੀ ਤਾਂ ਖਾਸੀਅਤ ਹੈ ਜੀ।
ਕੱਲਾ ਵੀਰ ਜੀ ਇਟਾਲੀਅਨ ਬਲੇਡ ਕਹਿਣ ਨਾਲ ਬਲੇਡ ਦੀ ਕੁਆਲਿਟੀ ਨਹੀਂ ਬਣਦੀ।
ਬਾਈ। ਬਲੇਡ ਦੇ ਤਾਂ ਇੱਕ ਵੀ ਐਂ ਤੁਸੀਂ ਹਿਸਾਬ ਲਾ ਲਓ, ਬਲੇਡ ਨੂੰ ਤਾਂ ਬਾਲ ਸਮਾਨ ਵੀ ਫਰਕ ਨਹੀਂ ਪਿਆ, ਪਰ ਪੱਤੀ ਦੇ ਟੱਕ ਪਾਤਾ,
ਆ ਟੱਕ ਪਤਾ ਜੀ। ਹੋਰ ਹੋਰ ਦਿਖਾਉਣਾ ਚਾਹੁੰਦਾ। ਯਾ ਦੇਖੋ ਜੀ, ਜਿੰਨੀ ਜ਼ੋਰ ਨਾਲ ਮਾਰ ਸਕਦੇ ਆਪਣੇ ਹੱਥ ਫੇਰੋ ਵੀਰ ਜੀ ਤੁਸੀਂ ਇਹਦੇ ਤੇ, ਕੀ ਕੋਈ ਨਿਸ਼ਾਨ ਪਿਆ ਜੀ?
ਬਿਲਕੁਲ ਵੀ ਨਹੀਂ ਪਤਾ ਲੱਗਦਾ, ਟੱਕ ਟੱਕੇ ਹੀ ਨਹੀਂ ਪਿਆ ਹੈਗਾ।
ਦੇਖੋ, ਨੰਬਰ ਇੱਕ ਤੇ ਤਾਂ ਇਹ ਕੁਆਲਿਟੀ ਨਹੀਂ ਤੁਹਾਨੂੰ ਮਾਰਕੀਟ ਦੇ ਵਿੱਚ ਮਿਲਣੀ, ਔਰ ਕਲਰ ਤੋਂ ਵੀ ਫਰਕ ਤੁਹਾਨੂੰ ਲੱਗ ਰਿਹਾ ਜੀ ਦੇਖਣ ਨੂੰ।
ਅੱਛਾ ਮੈਂ ਹਾਂਜੀ, ਇਹ ਡਿਜ਼ਾਈਨ ਵੀ ਤਾਂ ਵੱਖਰਾ ਜਿਹਾ ਹੀ ਆ ਨਾ,
ਬਿਲਕੁਲ ਜੀ, ਇਹਨੂੰ ਆਪਾਂ ਕਹਿ ਸਕਦੇ ਹਾਂ ਜੀ ਬਿੱਟ ਡਾਇਮੰਡ ਬਿੱਟ।
ਡਾਇਮੰਡ ਬਿੱਟ ਜਿਹੜੀ ਲੱਗੀ ਹੋਈ ਆ ਮੂਹਰੇ।
ਹਾਂ ਹਾਂਜੀ ਹਾਂਜੀ, ਉਹ ਉਹੀ ਕੁਆਲਿਟੀ ਦੀ ਬਿੱਟ ਹੈ। ਜਿੱਦਾਂ ਹੀਰੇ ਨਾਲ ਆਪਾਂ ਹਾਰਡ ਤੋਂ ਹਾਰਡ ਕੰਚ ਕੱਟ ਸਕਦੇ ਹਾਂ ਨਾ, ਉਹ ਹੀਰਾ ਹੀ ਕੱਟ ਸਕਦਾ ਹੈ।
ਜੀ ਜੀ, ਵੀ ਲੋਹਾ ਵੱਢਦਾ
ਇਸੇ ਤਰ੍ਹਾਂ ਹਾਂ, ਇਹ ਤੇ ਜਿਹੜੀ ਹਾਰਡ ਐਕਸਟਰਾ ਹੈਵੀ ਬਿੱਟ ਹੁੰਦੀ ਹੈ, ਇਹਦੇ ਨਾਲ ਹਾਰਡ ਲੋਹਾ ਵੀ ਆ ਜਾਵੇ, ਉਹਨੂੰ ਵੀ ਕਟਿੰਗ ਕਰਕੇ ਪਰੇ ਮਾਰੂਗੀ, ਜਿਹੜਾ ਤੁਸੀਂ ਡੈਮੋ ਦੇ ਵਿੱਚ ਦੇਖ ਵੀ ਚੁੱਕੇ ਹੋ।
ਜੀ।
ਔਰ ਉਸ ਤੋਂ ਬਾਅਦ ਕਾਫੀ ਚੀਜ਼ਾਂ ਦਾ ਫਰਕ ਪਾਇਆ ਜੀ।
ਹਾਂਜੀ ਹਾਂ, ਸਹੀ ਗੱਲ ਆ ਬਈ
ਜਿੱਦਾਂ ਖੇਤ ਦੇ ਵਿੱਚ ਕੰਬਾਈਨ ਚੱਲਦੀ ਹੁੰਦੀ ਹੈ, ਜਿਹੜਾ ਆਪਰੇਟਰ ਭਰਾ ਹੁੰਦਾ, ਚੱਲਦੀ ਚੱਲਦੀ ਤਾਂ ਇਦਾਂ ਮੋੜ ਦਿੰਦਾ ਹੁੰਦਾ ਹੈ, ਉਹਦੇ ਵਿੱਚ ਕੀ ਦਿੱਕਤ ਆਉਂਦੀ ਹੈ ਆਮ ਕੰਬਾਈਨਾਂ ਦੇ ਵਿੱਚ?
ਜੀ। ਜੀ।
ਆਹ ਚੀਜ਼ ਹੈ ਜਿਹੜੀ ਮੁੜ ਜਾਂਦੀ ਹੈ ਜੀ, ਇਹ ਇਹ ਚੀਜ਼ ਮੁੜ ਜਾਂਦੀ ਹੈ ਜਦੋਂ ਚੱਲਦੀ ਚੱਲਦੀ ਨੂੰ ਇਦਾਂ ਮੋੜ ਦਿੰਦੇ ਹਾਂ ਨਾ ਆਪਾਂ।
ਅੱਛਾ, ਆ ਆ ਪੱਤੀ ਜੀ ਜੀ।
ਪਰ ਇਹਨੂੰ ਤੁਸੀਂ ਜਿੱਦਾਂ ਮਰਜ਼ੀ ਸਪੀਡ ਦੇ ਵਿੱਚ ਚੱਲਦੀ ਨੂੰ ਕੰਬਾਈਨ ਦੀ ਕਟਿੰਗ ਕਰ ਦਿਓ, ਆਹ ਪੱਤੀ ਤੇ ਕੋਈ ਅਸਰ ਨਹੀਂ ਆਊਗਾ।
ਅੱਛਾ, ਮੰਨ ਲਓ ਇਹ ਆਈ ਪਹਿਲਾਂ ਕੰਪਲੇਂਟਾਂ ਇਹ ਆਉਂਦੀਆਂ ਜੀ, ਜਿਵੇਂ ਆਪ ਚੱਲਦੀ ਦੇ ਵਿੱਚ ਆਪਾਂ ਦੂਜੇ ਕਟਰ ਵਾਂਗੂ ਘੁਮਾ ਦਿੰਦੇ ਆ
ਹਾਂਜੀ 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 ਹਾਂਜੀ, ਆਪਾਂ ਮੋੜ ਦਿੰਦੇ ਹਾਂ ਨਾ, ਉਹਦੇ ਵਿੱਚ ਫਸ ਜਾਂਦੀ ਹੈ, ਤਾਂ ਇਹ ਚੀਜ਼ਾਂ ਮੁੜ ਜਾਂਦੀਆਂ ਨੇ।
ਜੀ।
ਇਹਦੇ ਤੇ ਆਪਣੇ ਕਟਰ ਤੇ ਇਹ ਚੀਜ਼ ਦਾ ਬਿਲਕੁਲ ਵੀ ਅਸਰ ਨਹੀਂ ਹੋਊਗਾ। ਔਰ ਘਾਹ ਫੂਸ ਦਾ ਲਿਪਟਣ ਦਾ ਕੋਈ ਇਹਦੇ 'ਚ ਬਣਦਾ ਹੀ ਨਹੀਂ ਸਿਸਟਮ ਜੀ, ਜਿੰਨਾ ਮਰਜ਼ੀ ਤੁਸੀਂ ਪੂਰੀ
ਪੂਰੀ ਕਵਰੇਜ ਕੀਤੀ ਹੋਈ ਹੈ ਇਹਦੇ।
ਇਹ ਇਹ ਸੁਣਿਆ ਮੈਂ ਇਹ ਇੱਕ, ਹਾਂ ਇਹ ਵੀ ਬਹੁਤ ਕੰਪਲੇਂਟ ਆਉਂਦੀ ਹੈ ਜਿਹੜੇ ਆਪਣੇ ਕੰਬਾਈਨ ਵਾਲੇ ਕਿਸਾਨ ਭਰਾ ਏ, ਵੀ ਜਿਵੇਂ ਮੱਕੀ ਦੇ ਵਿੱਚ ਕੱਖ ਵਗੈਰਾ ਜਾਂ ਕੋਈ ਕਚਰਾ ਹੋ ਜਾਂਦਾ ਮੱਕੀ ਦੇ ਨਾਲ, ਫਸਲ ਦੇ ਨਾਲ, ਹੋਰ ਕੋਈ ਐਕਸਟਰਾ ਘਾਹ ਫੂਸ ਹੋ ਜਾਂਦਾ, ਵੀ ਉਹ ਇਹਦੇ ਵਿੱਚ ਲਿਪਟਣੇ ਦੀ ਕੰਪਲੇਂਟ ਆਉਂਦੀ ਹੈ ਜੀ।
ਕਵਰਿੰਗ ਕੀਤੀ ਵੇ। ਕਿਉਂਕਿ ਜਿਹੜਾ ਵੀ ਜੀ ਹੁਣ ਆਪਾਂ ਨੇ ਇਹ ਕਟਰ ਬਣਾਇਆ ਹੈ, ਨਿਊ ਐਡੀਸ਼ਨ ਦਾ ਬਣਾਇਆ ਜੀ।
ਜੀ ਜੀ,
ਤੁਸੀਂ ਸਟicker ਲੱਗਿਆ ਵਾ ਦੇਖਿਆ ਹੋਊਗਾ ਕਟਰ ਦੇ, ਇਹ ਨਿਊ ਐਡੀਸ਼ਨ ਦਾ ਕਟਰ ਬਾਰ ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਲਾਂਚ ਕੀਤਾ ਹੈ, ਕਿਉਂਕਿ ਕੰਪਨੀ ਉਹੀ ਹੈ ਜੀ ਜਿਹੜੀ ਕਿਸਾਨ ਭਰਾਵਾਂ ਦੀ ਸੋਚ ਨੂੰ ਦੇਖਦੇ ਹੋਏ ਉਹ ਚੀਜ਼ ਨੂੰ ਪ੍ਰੋਡਕਟ ਦੇ ਵਿੱਚ ਚੇਂਜ ਕਰੇ, ਸੁਧਾਰ ਕਰੇ।
ਹਾਂਜੀ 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 ਜੀ ਜੀ
ਆਪਾਂ ਕਿਸਾਨ ਭਰਾਵਾਂ ਦੀ ਸੋਚ ਨੂੰ ਪੜ੍ਹਦੇ ਹਾਂ, ਆਪਾਂ ਮਾਰਕੀਟ ਨਾਲੋਂ ਲਗਭਗ ਅੱਠ ਦਸ ਸਾਲ ਅੱਗੇ ਹੀ ਚੱਲ ਰਹੇ ਹਾਂ, ਕਿਉਂਕਿ ਕਾਫੀ ਅਰਸਾ ਹੋ ਗਿਆ ਕਟਰ ਬਾਰ ਬਣਾਉਂਦੇ ਨੂੰ, ਠੀਕ ਹੈ ਨਾ।
ਜੀ ਜੀ ਜੀ।
ਕਿਸਾਨ ਭਰਾਵਾਂ ਦੀ ਬਹੁਤ ਡਿਮਾਂਡ ਆ ਰਹੀ ਹੈ। ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਵੀ ਸਾਢੇ ਬਾਰਾਂ ਸੌ ਪਲੱਸ ਆਪਣਾ ਕਟਰ ਅੱਜ ਤੱਕ ਬੁੱਕ ਹੋ ਚੁੱਕਿਆ ਜੀ।
ਨਹੀਂ ਮੰਨ ਇੱਕ ਬਾਈ ਜੀ ਹੋਰ, ਜਿਵੇਂ ਆਪਣੇ ਹੁਣ ਅੱਜ ਕੱਲ੍ਹ ਦੇ ਵਿੱਚੋਂ ਕਟਰਾਂ ਦਾ ਹੀ ਬਸ, ਹੋਰ ਸੀਜ਼ਨ ਤਾਂ ਕੋਈ ਹੈ ਨਹੀਂ, ਹੁਣ ਸੀਜ਼ਨ ਅੱਗੇ ਮੱਕੀ ਦਾ ਖੜਾ ਆਪਣਾ।
ਹੁਣ ਜ਼ਿਆਦਾ ਮੱਕੀ ਦੇ ਹੀ ਚੱਲ ਰਿਹਾ ਜੀ।
ਮੱਕੀ ਦਾ ਸੀਜ਼ਨ ਹੋਣ ਕਰਕੇ ਚਲੋ ਮੈਨੂੰ ਵੀ ਤੁਹਾਨੂੰ ਵੀ ਇਹ ਇਹ ਚੀਜ਼ ਦੇ ਫੋਨ ਆਉਂਦੇ ਹੋਣਗੇ ਵੀ ਬਾਈ ਜੀ ਕਟਰ ਲੈਣਾ, ਕੀ ਚੀਜ਼ ਕਟਰ ਦੇ ਵਿੱਚ ਦੇਖ ਕੇ ਲਈਏ, ਸਭ ਤੋਂ ਮੇਨ ਚੀਜ਼ ਇਹਦੇ ਵਿੱਚ ਪੁਆਇੰਟ ਕੀ ਆ?
ਦੇਖੋ, ਮੇਨ ਤਾਂ ਜੀ ਸਭ ਤੋਂ ਪਹਿਲਾਂ ਹੁੰਦਾ ਜੀ ਬਲੇਡ।
ਅੱਛਾ ਜੀ।
ਬਲੇਡ ਤੁਹਾਡੀ ਕਟਰ ਬਾਰ ਦੇ ਵਿੱਚ ਦੇਖੋ, ਮੈਂ ਪਹਿਲਾਂ ਵੀ ਕਿਹਾ ਵੀ ਕੱਲਾ ਇਟਾਲੀਅਨ ਕਹਿਣ ਦੇ ਨਾਲ ਬਲੇਡ ਦੀ ਕੁਆਲਿਟੀ ਨਹੀਂ ਜੀ ਬਣਦੀ, ਉਹ ਬਿਟ ਬਲੇਡ ਹੋਣਾ ਚਾਹੀਦਾ ਹੈ ਐਕਸਟਰਾ ਹੈਵੀ ਡਿਊਟੀ ਬਿਟ ਦੇ ਵਿੱਚ।
ਜੀ ਜੀ।
ਜੇ ਮੈਂ ਤੁਹਾਨੂੰ ਹੁਣ ਮੈਂ ਡੈਮੋ ਵੀ ਕਰਕੇ ਦਿਖਾਇਆ,
ਇਹ ਤਾਂ ਡੈਮੋ ਬਾਈ ਕਰਕੇ ਦਿਖਾਤਾ ਜਿਹੜਾ ਹਨਾ
ਹੁਣ
ਹਾਂ, ਇਹ ਤੇ ਤੁਹਾਨੂੰ ਬਿਲਕੁਲ ਨਜ਼ਰ ਵੀ ਨਹੀਂ।
ਬਿੱਟ ਜਾਂ ਆਪਾਂ ਦੇਖਦੇ ਆ ਨਾ ਕਈ ਕੰਪਨੀਆਂ ਦੇ ਵਿੱਚ ਹੁੰਦਾ ਵੀ ਸਾਡਾ ਬਲੇਟ ਆ ਲੱਗਿਆ ਹੋਇਆ, ਇਟਾਲੀਅਨ ਬਲੇਟ ਲੱਗਿਆ ਹੋਇਆ, ਪਰ ਜਿਹੜਾ ਇਟਾਲੀਅਨ ਦਾ ਇਹਨਾਂ ਦਾ ਦਾਅਵਾ ਇਹ ਹੈ ਵੀ ਇਟਾਲੀਅਨ ਇਕੱਲਾ ਨਹੀਂ, ਨਾਲ ਇਹਨਾਂ ਨੇ ਤੁਹਾਨੂੰ ਹਨਾ ਲੋਹੇ ਦੀ ਪੱਤੀ ਲੈ ਕੇ ਡਾਇਮੰਡ ਦੀ ਬਿੱਟ ਆ ਜਿਹੜੀ ਲਾ ਕੇ ਵੀ।
ਡਾਇਮੰਡ ਬਿੱਟ
ਬਿਲਕੁਲ ਆ ਤੁਹਾਨੂੰ ਫੇਰ ਦਿਖਾ ਦਨੇ ਜੀ ਇੱਕ ਵਾਰੀ। ਆ ਦੇਖੋ, ਉਰੇ ਕੋਈ ਨਿਸ਼ਾਨ ਨਹੀਂ ਜੀ।
ਨਹੀਂ ਨਹੀਂ ਕੋਈ ਨਹੀਂ,
ਇਹ ਆਹ ਦੇਖੋ ਵੀਰ ਜੀ ਨਿਸ਼ਾਨ, ਤੁਸੀਂ ਦੇਖੋ ਜੀ ਕੱਟ ਦਾ ਨਿਸ਼ਾਨ
ਨਿਸ਼ਾਨ ਪਾਤਾ ਜੀ,
ਕੱਟ ਦਿੰਦਾ
ਆ।
ਪੱਤੀ ਵੱਢ ਹੁੰਦੀ
ਜੀ।
ਪੱਤੇ ਵੱਢ ਦਿੰਦੇ ਜੀ।
ਆ ਪਰ ਬਲੇਡ ਨੂੰ ਫਰਕ ਨਹੀਂ ਪੈਂਦਾ।
ਜੇ ਦੋ ਚਾਰ ਵਾਰੀ ਹੋਰ ਘਸਾ ਦੀ ਇਹਨੂੰ ਵੱਢ ਦੂਗਾ ਜੀ ਇਹ।
ਹਾਂਜੀ, ਬਲੇਡ ਦਾ ਕੰਮ ਕਰਦੇ ਜੀ।
ਸਹੀ ਗੱਲ ਆ, ਨਹੀਂ ਵੱਢਦਾ ਵਾਕੇ ਵਾਕੇ
ਇਹ ਵੀ ਕੁਆਲਿਟੀ ਹੈ।
ਔਰ ਉਸ ਤੋਂ ਬਾਅਦ ਜੀ ਇਹਦੇ 'ਚ ਮੇਨ ਹੁੰਦਾ ਜੀ ਗੇਅਰ, ਜਿਹੜਾ ਗੇਅਰ ਵੀ ਆਪਾਂ ਲਾ ਰਹੇ ਹਾਂ ਜੀ, ਡਿਜ਼ਾਈਨ ਆਪਣਾ ਕੀਤਾ ਹੋਇਆ ਪਰੀਤ ਕੰਪਨੀ ਦੀ ਟੀਮ ਦਾ ਦੁਆਰਾ।
ਜੀ। ਉਹ ਆਪ ਤਿਆਰ ਉਹਦੀ ਕੰਪਨੀ ਦੇ ਵਿੱਚ ਤਿਆਰ ਹੁੰਦਾ ਗੇਅਰ
ਹਾਂਜੀ, ਇਹ ਜਿਹੜੀ ਇਹਦੀ ਕੁਆਲਿਟੀ ਹੈਗੀ ਹੈ ਜਾਂ ਅੰਦਰ ਮਾਲ ਜੋ ਸਿਸਟਮ ਹੈਗਾ, ਉਹ ਸਾਰਾ ਇਟਾਲੀਅਨ ਕੁਆਲਿਟੀ ਦਾ ਗੇਅਰ ਬਕਸਾ ਵਗੈਰਾ ਆਪਾਂ ਫਿੱਟ ਕਰ ਰਹੇ ਹਾਂ ਇਹਦੇ ਵਿੱਚ ਜੀ।
ਜੀ? ਜੀ ਅੱਛਾ, ਗੇਅਰ ਵੀ ਇਟਾਲੀਅਨ ਦਾ ਹੀ ਆ
ਹਾਂਜੀ, ਇਟਾਲੀਅਨ ਕੁਆਲਿਟੀ ਦਾ ਗੇਅਰ ਬਕਸਾ ਹੀ ਆਪਾਂ ਲਾ ਰਹੇ ਹਾਂ ਜੀ, ਤਾਂ ਕਿ ਕਿਸਾਨ ਭਰਾਵਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਦਿੱਕਤ ਨਾ ਆਵੇ, ਜਿਹੜੀ ਕਟਰ ਬਾਰ ਹੈ ਇਹਦੀ ਲਾਈਫ ਹੈ ਜਿਹੜੀ ਜ਼ਿਆਦਾ ਹੋਵੇ।
ਜੀ? ਜੀ
ਔਰ ਸਭ ਤੋਂ ਵੱਡੀ ਗੱਲ ਤੁਸੀਂ ਪੁੱਛਿਆ ਵੀ ਕਿਸਾਨ ਭਰਾ ਕੀ ਜਾਣਕਾਰੀ ਲੈਂਦੇ ਨੇ। ਸਭ ਤੋਂ ਪਹਿਲਾਂ ਤਾਂ ਜੀ ਜਦੋਂ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ, ਉਹਦਾ ਤੁਸੀਂ ਇਹ ਸੋਚਦੇ ਹੋ ਵੀ ਇਹ ਚੀਜ਼ ਦੀ ਰੀਸੇਲ ਵੈਲਿਊ ਕਿੰਨੀ ਹੈਗੀ ਹੈ।
ਜੀ ਜੀ ਜੀ
ਇਹ ਚੀਜ਼ ਸਭ ਨਾਲੋਂ ਆਪਾਂ ਅੱਜ ਆਪਣੀ ਪ੍ਰੀਤ ਦੇ ਕਟਰਬਾਰ ਦੀ ਰੀਸੇਲ ਵੈਲਿਊ ਹੈ ਜਿਹੜੀ ਸਭ ਨਾਲੋਂ ਜ਼ਿਆਦਾ ਅੱਜ ਆਪਣੀ ਉੱਪਰ ਹੈ। ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ, ਕਿਉਂਕਿ ਅੱਜ ਤੁਹਾਨੂੰ ਵੀ ਪਤਾ ਚੱਲ ਜਾਵੇ ਦੋ ਸੌ ਕਿਲੋਮੀਟਰ ਤੇ ਕਿ ਪ੍ਰੀਤ ਦਾ ਮੱਕੀ ਵਾਲਾ ਪੁਰਾਣਾ ਕਟਰ ਵਿਕਾਊ ਹੈ, ਤਾਂ ਤੁਹਾਡੀ ਵੀਡੀਓ ਦੇ ਮਾਧਿਅਮ ਨਾਲ ਬੰਦਾ ਤੁਰੰਤ ਗੱਡੀ ਲੈ ਕੇ ਤੁਰ ਜੂਗਾ ਕਿ ਕਿਤੇ ਵਿਕ ਨਾ ਜਾਵੇ ਜੀ।
ਜੀ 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 ਵੀ ਰੀਸੇਲ ਵੀ ਜਾਂ ਅੱਗੇ ਆ ਪ੍ਰੀਤ ਰੀਸੇਲ ਦੇ ਵਿੱਚ ਜੀ ਜੀ।
ਬਹੁਤ ਜੀ ਸਭ ਨਾਲੋਂ ਜ਼ਿਆਦਾ ਅੱਗੇ ਹੈ ਜੀ। ਬਾਕੀ ਚੈਨਾਂ ਵਗੈਰਾ ਜਿੰਨੀਆਂ ਵੀ ਆਪਾਂ ਵੀਰ ਜੀ ਪਾ ਰਹੇ ਹਾਂ, ਟੋਟਲੀ ਵਧੀਆ ਕੁਆਲਿਟੀ ਦੀਆਂ ਚੈਨਾਂ ਵਗੈਰਾ ਪਾ ਰਹੇ ਹਾਂ ਆਪਾਂ, ਡਾਇਮੰਡ ਵਗੈਰਾ ਦੀਆਂ, ਠੀਕ ਹੈ ਨਾ। ਉਹ ਵੀ ਆਪਾਂ ਕਿਉਂਕਿ ਜੀ ਅਸੀਂ ਅੱਜ ਕਿਸਾਨ ਭਰਾਵਾਂ ਦੀ ਬਦੌਲਤ ਔਰ ਪ੍ਰੀਤ ਕੰਪਨੀ ਦੀ ਪੂਰੀ ਟੀਮ ਦੀ ਮਿਹਨਤ ਦਾ ਸਦਕਾ ਅੱਜ ਆਪਾਂ ਨੰਬਰ ਵਨ ਤੇ ਚੱਲ ਰਹੇ ਹਾਂ। ਅਸੀਂ ਨਹੀਂ ਚਾਹੁੰਦੇ ਵੀ ਇਹ ਨੰਬਰ ਵਨ ਤਾਂ ਦੀ ਸਥਿਰਤਾ ਦੇ ਕੋਈ ਲਵੇ ਵੀ ਪਹੁੰਚੇ।
ਜੇ ਬਾਈ ਜੀ ਆਪਾਂ ਹੁਣ ਚੈਨਾ ਮੰਨ ਲਓ ਤੁਸੀਂ ਡਾਇਮੰਡ ਕੰਪਨੀ ਦੀ ਚੈਨ ਪਾਉਂਦੇ ਹੋ, ਜੇ ਮੰਨ ਲਓ ਹੁਣ ਕਈ ਕਿਸਾਨ ਭਰਾ ਆਪਣੇ ਕੰਬਾਈਨਾਂ ਦੇ ਵਿੱਚ ਵੀ ਨਾ ਡਾਇਮੰਡ ਨੂੰ ਪਿੱਛੇ ਰੱਖ ਕੇ ਕੋਈ ਹੋਰ ਚੀਜ਼ ਅੱਗੇ ਰੱਖਦੇ ਆ, ਫਿਰ ਉਹਦੇ ਕਹਿਣ ਤੇ ਤੁਸੀਂ
ਹਾਂਜੀ ਹਾਂਜੀ, ਇਹ ਇਹ ਇਹਦੇ ਵਿੱਚ ਇਹ ਹੁੰਦਾ ਜੀ, ਕਿਉਂਕਿ ਜੋ ਵੀ ਚੈਨ ਵਗੈਰਾ ਹੈ, ਚਾਹੇ ਉਹ ਬੈਰਿੰਗ ਵਗੈਰਾ ਹੈ, ਜੋ ਉੱਚ ਕੁਆਲਿਟੀ ਦਾ ਹੋਊਗਾ, ਕਿਉਂਕਿ ਅੱਜ ਅਗਰ ਆਪਾਂ ਕਿਸੇ ਦਾ ਨਾਮ ਲਾਂਗਾ ਉਹ ਕੰਪਨੀ ਦਾ ਪ੍ਰਚਾਰ ਹੋ ਜਾਊਗਾ, ਆਪਾਂ ਨੇ ਤਾਂ ਆਪਦਾ ਪ੍ਰਚਾਰ ਕਰਨਾ ਹੈ ਜੀ।
ਜੀ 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 ਜੀ
ਕਿਉਂਕਿ ਆਪਾਂ ਉੱਚ ਕੁਆਲਿਟੀ ਦੀ, ਚਾਹੇ ਉਹ ਬੈਰਿੰਗ ਹੋਵੇ ਜੀ, ਚਾਹੇ ਉਹ ਚੈਨ ਹੋਵੇ, ਉਹ ਆਪਾਂ ਉੱਚ ਕੁਆਲਿਟੀ ਦੇ ਹੀ ਇਹਦੇ ਵਿੱਚ ਲਾਉਂਦੇ ਆ ਜੀ।
ਵੀ
ਕਿਉਂਕਿ ਰੋਲਰਾਂ ਦੇ ਵਿੱਚ ਵੀ ਸਾਡੇ ਕਦੇ ਕੋਈ ਕੋਈ ਪ੍ਰੋਬਲਮ ਨਹੀਂ ਹੈਗੀ ਜੀ ਇਹਦੇ ਵਿੱਚ ਵੀ।
ਜਿਹੜੇ ਇਹ ਬੈਰਿੰਗਾਂ ਦੇ ਵਿੱਚ ਇਹ ਬੈਰਿੰਗ ਪਾਏ ਹੋਏ ਆ, ਮੂਹਰੇ ਲਾਏ ਹੋਏ ਆ, ਇਹ ਬਾਹਠ ਸੌ ਪੰਜ ਦੇ
ਹਾਂਜੀ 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 ਹਾਂਜੀ, ਇਹਨਾਂ ਵਿੱਚ ਵੀ ਕੋਈ ਪ੍ਰੋਬਲਮ। ਜਿਹੜੀ ਆ ਸਕਰੋਪਟ ਵੀ ਲੱਗੇ ਹੋਏ ਨੇ ਜੀ, ਇਹ ਜਿਹੜੇ ਸਕਰੋਪਟ ਲਾਏ ਹੋਏ ਨੇ ਆਪਾਂ ਨੇ ਟੈਂਪਰ ਹੈਗੇ ਨੇ ਸਕਰੋਪਟ ਵੀ।
ਜੀ, ਵੀ ਇਹ ਦੰਦੇ ਖਰਾਬ ਨਾ ਹੋਣ ਛੇਤੀ।
ਨਾ ਜੀ ਨਾ ਨਾ, ਬਿਲਕੁਲ ਵੀ ਨਹੀਂ ਦੰਦੇ ਖਰਾਬ ਹੋਣਗੇ ਜੀ, ਕਿਉਂਕਿ ਜਿੰਨੀਆਂ ਗਰਾਰੀਆਂ ਵੀ ਆਪਾਂ ਲਾ ਰਹੇ ਹਾਂ, ਗਰਾਰੀ ਵੀ ਆਪਣੀ ਟੋਟਲੀ ਟੈਂਪਰ ਗਰਾਰੀ ਆਪਾਂ ਲਾ ਰਹੇ ਹਾਂ, ਤਾਂ ਕਿ ਜਿਹੜੀ ਕਟਰ ਬਾਰ ਦੇ ਵਿੱਚ ਜਾਂ ਕੰਬਾਈਨ ਹਾਰਵੈਸਟ ਦੇ ਵਿੱਚ ਗਰਾਰੀ ਦੀ ਵਜ੍ਹਾ ਕਾਰਨ ਕੋਈ ਬ੍ਰੇਕਡਾਊਨ ਨਾ ਆਵੇ।
ਠੀਕ ਹੈ ਜੀ।
ਬਾਕੀ ਤੁਹਾਨੂੰ ਆ ਦੇਖੋ ਅਸੀਂ ਲਿਖਿਆ ਵਾ ਵੀ ਹੈ India is first manufacture maize header Preet.
ਪ੍ਰੀਤ ਜੀ
ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਮੱਕੀ ਵਾਲਾ ਕਟਰ ਸੀ ਜਿਹੜਾ ਆਪਾਂ ਨੇ ਤਿਆਰ ਕੀਤਾ ਸੀਗਾ।
ਜੀ ਜੀ।
ਜਾਣੀ ਕੰਬਾਈਨ ਤੁਸੀਂ ਕੋਈ ਵੀ ਲੈ ਆਵੋ, ਮੱਕੀ ਵਾਲਾ ਕਟਰ ਸਿਰਫ ਪ੍ਰੀਤ ਦਾ। ਆਹ ਦੇਖੋ, ਤੁਹਾਨੂੰ ਦਿਖਾਉਣਾ ਚਾਹੁੰਦਾ, ਇਹ 'ਚ ਲਿਖਿਆ ਹੋਇਆ ਜੀ new edition Italian gear, new edition.
ਅੱਛਾ, ਇਹ ਹੁਣ ਕਟਰ ਦਾ ਨਾ ਨਵੇਂ ਮਾਡਲ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਨਾਮ ਤੇ ਨਿਊ ਐਡੀਸ਼ਨ
ਹਾਂਜੀ ਹਾਂਜੀ, ਕੁਛ ਨਾ ਕੁਛ ਤੁਹਾਨੂੰ ਪਤਾ ਵੀ ਆਪਾਂ ਕੁਛ ਨਾ ਕੁਛ ਚੇਂਜਿੰਗ ਕਰਦੇ ਰਹਿੰਦੇ ਹਾਂ।
Italian gear
ਹਾਂਜੀ, ਅੱਜ ਤੱਕ ਆਪਣੇ ਦੋ ਲੱਖ ਜਿਹੜੇ ਕਸਟਮਰ ਨੇ ਉਹ ਸੰਤੁਸ਼ਟ ਨੇ ਪ੍ਰੀਤ ਦੇ ਵੱਖੋ ਵੱਖਰੇ ਪ੍ਰੋਡਕਟਾਂ ਤੋਂ, ਔਰ ਸੱਤ ਵਾਰ ਨੈਸ਼ਨਲ ਅਵਾਰਡ ਜਿਹੜਾ ਪ੍ਰੀਤ ਕੰਪਨੀ ਨੂੰ ਜਿਹੜਾ ਮਿਲ ਚੁੱਕਿਆ ਨਹੀਂ ਤੇ ਪ੍ਰੀਤ ਦੇ ਪ੍ਰੋਡਕਟਾਂ ਦੇ ਮਾਮਲੇ ਵਿੱਚ।
ਕਟਰ ਦੇ ਮਾਮਲੇ 'ਚ। ਜੀ ਜੀ, ਪ੍ਰੀਤ ਕਨੀ ਦੇ
ਹਾਂਜੀ, ਔਰ ਉਸ ਤੋਂ ਬਾਅਦ ਜੀ ਜਿਹੜੀ ਆਪਾਂ ਇਹ ਚਾਦਰ ਵੀ ਲਾ ਰਹੇ ਹਾਂ ਜੀ, ਇਹ ਚਾਦਰ ਟੋਟਲੀ ਜੀ ਆਪਾਂ ਈ ਐਨ ਬਤਾਲੀ ਦੀ ਲਾ ਰਹੇ ਹਾਂ ਜੀ, ਜਿਹੜੀ ਸਟੀਲ ਦੀ ਵਧੀਆ ਕੁਆਲਿਟੀ ਦੀ ਹੁੰਦੀ ਹੈ।
ਜੀ।
ਜਿਹੜੇ ਬਰਮ ਵੀ ਨੇ, ਬਰਮ ਵੀ ਆਪਣੇ ਕਦੇ ਤੁਹਾਨੂੰ ਘਸਾਈ ਨਹੀਂ ਇਹਦੇ ਦੀ ਹੋਊਗੀ ਜਲਦੀ।
ਅੱਛਾ, ਮੰਨ ਲਓ ਜਿਹੜੇ ਬਲ ਲੱਗੇ ਹੋਏ ਆ ਵੀ
ਹਾਂ, ਬਰਮ ਵੀ ਬਹੁਤ ਵਧੀਆ ਕੁਆਲਿਟੀ ਦੇ ਲੱਗੇ ਹੋਏ ਨੇ।
ਜਿਵੇਂ ਮੱਕੀ ਨੂੰ ਦੇਖਦੇ ਮਜ਼ਬੂਤੀ ਵੀ ਮੱਕੀ ਦੇ ਵਿੱਚ ਨਾ।
ਹਾਂਜੀ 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 ਹਾਂਜੀ, ਕਿਉਂਕਿ ਜਿੱਦਾਂ ਮੱਕੀ ਦਾ ਜਿਹੜਾ ਟਾਂਡਾ ਵਗੈਰਾ ਹਾਰਡ ਹੁੰਦਾ, ਕਈ ਵਾਰੀ ਹਰਾ ਹੁੰਦਾ, ਉਹ ਚੀਜ਼ ਨੂੰ ਦੇਖਦੇ ਹੋਏ ਆਪਾਂ
ਇੱਕ ਚੀਜ਼ ਆਹ ਦੇਖੋ, ਮੈਂ ਤੁਹਾਨੂੰ ਹੋਰ ਦਿਖਾਉਣੀ ਚਾਹੁੰਦਾ ਆ। ਆਹ ਦੇਖੋ, ਆਹ ਕਿਸੇ ਦੇ ਵੀ ਨਹੀਂ ਹੁੰਦਾ ਹੈਗਾ। ਇਹ ਅਸੀਂ ਐਡਜਸਟਮੈਂਟ ਦੀ ਵੀ ਇਹ 'ਚ ਆਪਸ਼ਨ ਰੱਖੀ ਹੋਈ ਆ। ਇਹ ਕਈ ਵਾਰੀ ਕੋਈ ਪਿੰਨ ਤੁਹਾਡੀ ਟਾਇਟ ਆ, ਢਿੱਲੇ, ਜਿੱਥੇ ਵੀ ਤੁਹਾਡੀ ਐਡਜਸਟਮੈਂਟ ਆਉਂਦੀ ਆ, ਉੱਥੇ ਤੁਸੀਂ ਇਹਨੂੰ ਕਰ ਸਕਦੇ ਹੋ।
ਇਹਦੇ ਵਿੱਚ ਕੀ ਇਹਦੇ ਵਿੱਚ ਕੀ ਹੁੰਦਾ ਜੀ, ਜਿੱਦਾਂ ਹੁਣ ਅੱਜ ਕੱਲ੍ਹ ਤਾਂ ਬੀਮ ਵਾਲੇ ਕਟਰ ਚੱਲੇ ਨੇ,
ਇਹ ਬਹੁਤ ਹੀ ਵੱਡੀ ਖਾਸੀਅਤ ਆ।
ਜੀ ਜੀ
ਜਿਹੜੀਆਂ ਪੁਰਾਣੀਆਂ ਕੰਬਾਈਨਾਂ ਆਉਂਦੀਆਂ ਸੀ ਉਹਨਾਂ ਦੇ ਉਹ ਮੋਰਨੀ ਵਾਲਾ ਸਿਸਟਮ ਹੁੰਦਾ ਸੀ, ਉਹਦੇ ਵਿੱਚ ਵੀ ਆਪਾਂ ਦਿਖਾਉਣਾ ਚਾਹੁੰਦਾ।
ਜੀ
ਇਧਰਲੀ ਸਾਈਡ ਤੋਂ ਦੇਖੋ ਜੀ, ਆਹ ਦੇਖੋ ਇਹ ਲੱਗੇ ਹੋਏ ਨੇ। ਇਸ ਤਰ੍ਹਾਂ ਮੋਰਨੀ ਦੇ ਵੀ ਆਹ ਚੀਜ਼ ਆਪਾਂ ਕਰਕੇ ਦਿੰਨੇ ਆ। ਅੱਜ ਤੋਂ ਮੰਨ ਲਓ ਵੀ ਤੁਹਾਡੇ ਲਈ ਕਿਸੇ ਵੀ ਕੰਬਾਈਨ ਤੇ ਤੁਸੀਂ ਮੋਰਨੀ ਵਾਲੇ ਤੇ ਕਟਰ ਫਿੱਟ ਕਰਵਾ ਕੇ ਲੈ ਜਾਂਦੇ ਹੋ, ਆਉਣ ਵਾਲੇ ਸਾਲ ਬਾਅਦ, ਦੋ ਸਾਲ ਬਾਅਦ ਉਹ ਕੰਬਾਈਨ ਵੇਚ ਕੇ ਤੁਸੀਂ ਪੁਰਾਣੀ ਹੋਰ ਕੋਈ ਕੰਬਾਈਨ ਲੈ ਲਈ ਮੋਰਨੀ ਵਾਲੇ ਚੈਂਬਰ ਦੀ ਹੀ, ਉਹਦੇ ਵਿੱਚ ਹੀ ਤੁਹਾਡਾ ਜਿਹੜਾ ਕਟਰ ਬਾਰ ਹੈ ਫਿੱਟ ਹੋ ਜਾਊਗਾ ਤੁਹਾਨੂੰ।
ਜੀ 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 ਜੀ। ਅੱਛਾ, ਮੰਨ ਲਓ ਇਹਦੇ ਵਿੱਚ ਚੱਲ ਪੱਤੀ ਲਾ ਕੇ ਚੱਲ ਕਰਤੀ ਵੀ ਜੀ ਅੱਗੇ ਪਿੱਛੇ ਬੰਦਾ ਵੀ ਜਾਣੀ ਵੈਲਡਿੰਗ ਵਾਲੇ ਨੂੰ ਦੇਖਣ ਦੀ ਲੋੜ ਨਹੀਂ, ਚੁੱਪ ਕਰਨਾ ਢਿੱਲੇ ਕਰੋ, ਸੈਟਿੰਗ ਕਰਕੇ ਪਿੰਨਾਂ ਫਸਾ ਦਿਓ।
ਹਾਂਜੀ, ਤੁਹਾਨੂੰ ਵੱਢ ਟੁੱਕ ਕਰਨ ਦੀ ਜ਼ਰੂਰਤ ਨਹੀਂ ਹੈਗੀ ਜੀ। ਹਾਂਜੀ, ਇਸੇ ਤਰ੍ਹਾਂ ਜਿਹੜੀ ਮੋਰਨੀ ਉੱਪਰ ਲੱਗਦੀ ਹੈ ਇਸ ਤਰ੍ਹਾਂ, ਉਹਦੇ ਵੀ ਆਪਾਂ ਨੇ ਇਹੀ ਚੀਜ਼ ਕਰਤੀ ਜੀ ਵੀ ਨਟਾਂ ਬੋਲਟਾਂ ਨਾਲ ਐਡਜਸਟਮੈਂਟ ਕਰਤੀ ਵੀ ਤੁਸੀਂ ਘਰ ਜਾ ਕੇ ਹੀ ਅਗਰ ਤੁਹਾਡਾ ਇਰਾਦਾ ਬਦਲਦਾ ਵੀ ਸਾਲ ਬਾਅਦ ਕਟਰ ਨਹੀਂ ਬਦਲਣਾ, ਆਪਾਂ ਮਸ਼ੀਨ ਬਦਲਣੀ ਹੈ, ਤਾਂ ਇਹੀ ਕਟਰ ਬਾਰ ਤੁਸੀਂ ਘਰ ਆਪਣੇ ਘਰ ਦੇ ਵਿੱਚ ਹੀ ਨਟ ਬੋਲਟ ਢਿੱਲੇ ਕਰਕੇ ਉਹਦੇ ਹਿਸਾਬ ਨਾਲ ਐਡਜਸਟਮੈਂਟ ਕਰਕੇ ਕੰਬਾਈਨ ਤੇ ਫਿੱਟ ਕਰ ਸਕਦੇ ਹੋ।
ਜੀ ਜੀ। ਵੀ ਜਾਣੀ ਕਿਸਾਨ ਭਰਾਵਾਂ ਨੂੰ ਦਿੱਕਤ ਦਾ ਸਾਹਮਣਾ ਤਾਂ ਬਾਈ ਜਮੇ ਬਿਲਕੁਲ ਨਹੀਂ ਕਰਨਾ ਪਊ, ਚਾਹੇ ਮਸ਼ੀਨ।
ਜਮਾਂ ਹੀ ਨਾ ਕਰਨਾ ਪਵੇ ਜੀ, ਕਿਉਂਕਿ ਜੇ ਤੁਸੀਂ ਪ੍ਰੀਤ ਕਟਰ ਖਰੀਦ ਲਿਆ ਜੀ ਤਾਂ ਤੁਹਾਡੀ ਸੁਵਿਧਾ ਵਾਸਤੇ ਹੈ ਜੀ।
ਜੀ, ਸਹੀ ਗੱਲ ਹੈ ਵੀ ਜਾਣੀ ਐ ਆਪਾਂ ਨੂੰ ਹਨਾ ਮਸ਼ੀਨ ਕੰਪਨੀ ਦੇ ਵਿੱਚ ਆਵੇ ਨਾ ਆਵੇ ਉਹ ਕੋਈ ਦਿੱਕਤ ਨਹੀਂ, ਪਰ ਜਿਹੜੇ ਇਹਨਾਂ ਦੀ ਐਡਜਸਟਮੈਂਟ ਆ ਹਨਾ ਵੀ ਜਾ ਕੇ ਆਪਾਂ ਨੂੰ ਪਿੰਨਾਂ ਜਾਂ ਆਪਾਂ ਘਰਾਂ ਜਾ ਕੇ ਕਟਰ ਪਾਈਏ ਨਾ ਸੈਟਿੰਗ ਨਾ ਆਵੇ, ਤਾਂ ਸਿਰਫ ਆਹ ਚਾਰ ਨਟ ਢਿੱਲੇ ਕਰਕੇ ਇਹ ਪਿੰਨ ਦੀ ਐਡਜਸਟਮੈਂਟ ਕਰ ਸਕਦੇ ਆ।
ਹਾਂ, ਤੁਹਾਨੂੰ ਉਹਦੇ ਬੈਨ
ਬੜਾ ਵਧੀਆ ਨਾ ਸੌਦਾ ਜਿਹੜਾ ਕਰਤਾ, ਬੜਾ ਵਧੀਆ ਲੱਗਿਆ ਇਹ।
ਇੱਕ ਆਹ ਚੀਜ਼ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਜੀ, ਇਹ ਸਭ ਤੋਂ ਪਹਿਲਾਂ ਜਿਹੜਾ ਡਬਲ ਬੈਰਿੰਗ ਸੀ ਮਾਰਕੀਟ ਦੇ ਵਿੱਚ ਮੱਕੀ ਵਾਲੇ ਕਟਰ ਦੇ ਔਰ ਕਣਕ ਝੋਨੇ ਵਾਲੇ ਕਟਰ ਦੇ ਵਿੱਚ ਡਬਲ ਬੈਰਿੰਗ ਹੈ ਜਿਹੜਾ ਆਪਾਂ ਨੇ ਸਟਾਰਟ ਕੀਤਾ ਸੀਗਾ।
ਜੀ।
ਇਹ ਲਗਭਗ ਤਿੰਨ ਚਾਰ ਸਾਲ ਪਹਿਲਾਂ ਆਪਾਂ ਇਹ ਚੀਜ਼ ਸਟਾਰਟ ਕਰ ਚੁੱਕੇ ਸੀਗੇ। ਇਹਦਾ ਇਹ ਬੈਨੀਫਿਟ ਹੈ, ਜਿੱਦਾਂ ਕਈ ਵਾਰ ਬੈਲਟਾਂ ਟਾਈਟ ਹੁੰਦੀਆਂ ਨੇ ਤਾਂ ਉਹਦੇ ਨਾਲ ਬੈਰਿੰਗ ਵੀ ਟੁੱਟ ਸਕਦਾ, ਕਈ ਵਾਰ ਖਿੱਚ ਪੈ ਜਾਂਦੀ ਹੈ।
ਹਾਂਜੀ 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 ਜੀ ਜੀ
ਅਗਰ ਤੁਹਾਡਾ ਇੱਕ ਬੈਰਿੰਗ ਟੁੱਟਦਾ ਜੀ ਤਾਂ ਦੂਜੇ ਬੈ ਬੈਰਿੰਗ ਦੇ ਆਸਰੇ ਤੁਹਾਡੀ ਜਿਹੜਾ ਕਟਰ ਬਾਰ ਹੈ ਜਾਂ ਮਸ਼ੀਨ ਹੈ ਚੱਲਦੀ ਰਹਿਣੀ ਹੈ, ਬ੍ਰੇਕ ਡਾਊਨ ਨਹੀਂ ਹੋਣੀ, ਸਮਾਂ ਖਰਾਬ ਨਹੀਂ ਹੋਣਾ।
ਯਾਨੀ ਸਮਾਂ ਖਰਾਬ ਨਹੀਂ ਹੁੰਦਾ।
ਔਰ ਸਭ ਨਾਲੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਪਹਿਲਾਂ ਵੀ ਦੱਸਿਆ, ਜਿਹੜੀਆਂ ਜਿੰਨੀਆਂ ਵੀ ਆਪਾਂ ਗਰਾਰੀ ਵਗੈਰਾ ਆਪਾਂ ਪਾਉਂਦੇ ਆ ਜੀ, ਇਹ ਟੋਟਲੀ ਗਰਾਰੀ ਹੈ ਜਿਹੜੀ ਸਾਰੀ ਟੈਂਪਰ ਗਰਾਰੀ ਪਾਉਂਦੇ ਆ।
ਜੀ ਜੀ ਅੱਛਾ, ਮੰਨ ਲਓ ਜਿੰਨੀਆਂ ਵੀ ਇਹ 'ਚ ਗਰਾਰੀਆਂ ਪੈਂਦੀਆਂ।
ਜਿੰਨੀਆਂ ਵੀ, ਚਾਹੇ ਉਹ ਕੰਬਾਈਨ ਦੇ ਵਿੱਚ ਜੀ, ਚਾਹੇ ਕਟਰਬਾਰ ਦੇ ਵਿੱਚ, ਸਾਰੀਆਂ ਗਰਾਰੀਆਂ ਟੈਂਪਰ ਪਾਉਂਦੇ ਆ। ਔਰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਖੂਬੀ ਦੱਸਣਾ ਚਾਹੁੰਦਾ ਜੀ, ਕਿਉਂਕਿ ਜਿਹੜਾ ਕਟਰਬਾਰ ਦੇ ਜਿਹੜੇ ਜਿੰਨੇ ਵੀ ਗੇਅਰ ਲੱਗੇ ਨੇ ਉਹ ਸਾਈਜ਼ ਦੇ ਮੁਤਾਬਕ ਲੱਗਦੇ ਨੇ।
ਜੀ ਜੀ
ਇਹ ਸਾਰੇ ਗੇਅਰਾਂ ਨੂੰ ਆਪਾਂ ਨੇ ਜਿਹੜੀ ਡਰਾਈਵ ਹੈਗੀ ਹੈ ਨਾ, ਉਹ ਸਾਰੀ ਡਰਾਈਵ ਸਿੰਗਲ ਦਿੱਤੀ ਵੀ ਹੈ ਜੀ।
ਜੀ
ਉਹ ਸਿੰਗਲ ਡਰਾਈਵ ਦਾ ਇਹ ਫਾਇਦਾ ਜੀ, ਇੱਕ ਇੱਕੇ ਸਾਈਡ ਤੋਂ ਕਿ ਅਸੀਂ ਪੰਜ ਸੱਤ ਸਾਲ ਪਹਿਲਾਂ, ਲਗਭਗ ਸੱਤ ਸਾਲ ਪਹਿਲਾਂ ਵੱਖੋ ਵੱਖਰੇ ਗੇਅਰ ਨੂੰ ਵੱਖੋ ਵੱਖਰੀ ਡਰਾਈਵ ਕਰਤੀ ਸੀਗੀ, ਹਰੇਕ ਗੇਅਰ ਨੂੰ ਵੱਖੋ ਡਰਾਈਵ।
ਅੱਛਾ, ਉਹ ਸਿੰਗਲ ਸਿੰਗਲ ਕਿੱਦਾਂ ਜੀ? ਜੀ ਵੀ ਇੱਕ ਇੱਕ ਸਿਆੜ। ਜੀ ਜੀ ਜੀ
ਉਹਦੇ 'ਚ ਕੀ ਹੈ ਕਿ ਕਿਸਾਨ ਭਰਾਵਾਂ ਵੱਲੋਂ ਉਹ ਚੀਜ਼ ਦੀ ਕੰਪਲੇਂਟ ਕੀਤੀ ਗਈ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਵੀ ਇਹ ਚੀਜ਼ ਦੀ ਖਿਚਾਈ ਦੇ ਵਿੱਚ ਕੁਛ ਨਾ ਕੁਛ ਫਰਕ ਪੈਂਦਾ।
ਜੀ ਜੀ
ਅਤੇ ਕੰਪਲੇਂਟ ਵੀ ਕਿਸਾਨ ਭਰਾਵਾਂ ਨੂੰ ਕਿਸੇ ਜ਼ਰੀਏ ਆ ਰਹੀ ਸੀ ਉਹ, ਤਾਂ ਉਹ ਉਸੇ ਚੀਜ਼ ਨੂੰ ਦੁਬਾਰਾ ਫਿਰ ਅਸੀਂ ਸਾਰੇ ਗੇਅਰਾਂ ਦੀ ਡਰਾਈਵ ਹੈ ਜਿਹੜੀ ਸਿੰਗਲ ਕੀਤੀ ਹੈ। ਜਿਹੜੇ ਵੱਖੋ ਵੱਖਰੇ ਗੇਅਰਾਂ ਦੀ ਡਰਾਈਵ ਹੁੰਦੀ ਹੈ ਉਹ ਮੇਰੇ ਹਿਸਾਬ ਨਾਲ ਤਾਂ ਉਹ ਕਾਮਯਾਬ ਨਹੀਂ ਹੈਗੀ ਜੀ।
ਅੱਛਾ, ਹੁਣ ਮੰਨੀਏ ਆਪਾਂ ਵੀ ਜਿਵੇਂ ਚੈਨ ਚੜੀ ਹੋਈ ਹੈ ਜੀ, ਜੇ ਮੰਨ ਲਓ ਇਹ ਚੈਨ ਤਾਰਤੀ ਤਾਂ ਸਾਰਾ ਕਟਰ ਰੁਕ ਜੂ।
ਹਾਂਜੀ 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 ਹਾਂਜੀ
ਇਹ ਇਹ ਕੰਪਲੀਟ। ਬਾਕੀ ਹਨਾ ਪਿੰਟੂ ਬਾਈ ਨੇ ਜਿਹੜਾ ਆਪਾਂ ਨੂੰ ਦੱਸਿਆ, ਇਹਦੇ ਵਿੱਚ ਜਿਵੇਂ ਆਪਾਂ ਹਨਾ ਅੱਗੇ ਇਹਨਾਂ ਨੇ ਇੱਕ ਜਿਵੇਂ ਗੇਅਰ ਆ ਇਹਦੇ ਬਾਰਾਂ ਚੈਨਾਂ ਪੈਂਦੀਆਂ ਹਨਾ, ਇਹਦੇ ਵਿੱਚ ਕੱਲਾ ਕੱਲਾ ਗੇਅਰ ਚਲਾ ਕੇ ਚਲਾਈ ਤੀ ਹਨਾ। ਆਪਾਂ ਉਸ ਕਈ ਵੀਰਾਂ ਤੇ ਆਪਣੇ ਸੁਣਿਆ ਵੀ ਜਿਹੜੇ ਪੁਰਾਣੇ ਮੱਕੀ ਦੇ ਵਿੱਚ ਮਸ਼ੀਨਾਂ ਚਲਾਉਂਦੇ ਆ ਨਾ, ਵੀ ਜਦ ਇੱਕ ਸਿਆੜ ਖੜ ਜਾਂਦਾ ਤਾ ਤਾਂ ਮਸ਼ੀਨ ਮੰਨ ਲਓ ਖੜਿਆਂ ਨਾਲ ਦੀ ਹੋ ਜਾਂਦੀ ਸੀ, ਸਿਆੜ ਇਹੀ ਸਿਆੜ ਬੰਦ ਹੁੰਦਾ ਤਾਂ। ਹੁਣ ਇਹਦੇ ਵਿੱਚ ਨਵੇਂ ਮਾਡਲ ਦੇ ਵਿੱਚ ਕੀ ਕਰ ਸਕਦੇ ਆ, ਮੰਨ ਲਓ ਜੀ ਆਹ ਸਿਆੜ ਖੜ ਗਿਆ ਤਾਂ ਇਹਦਾ ਸਮਾਨ ਉਧਰ ਇੱਧਰ ਉਧਰ ਕੱਢ ਕੇ ਇਹਨੂੰ ਚਲਾ ਸਕਦੇ ਆ। ਇਹੀ ਇਹੀ ਚੀਜ਼ ਆ ਪਿੰਟੂ ਬਾਈ ਥੋੜੀ
ਹਾਂਜੀ ਬਿਲਕੁਲ ਜੀ। ਬਾਹਰ ਕਈ ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਣਾ ਚਾਹੁੰਦਾ, ਤੁਸੀਂ ਜ਼ੂਮ ਕਰਕੇ ਅੱਗੇ ਦਿਖਾ ਸਕਦੇ ਹੋ ਇਹ ਨੀਚੇ ਤੋਂ। ਇਹ ਚੀਜ਼ ਆਪਾਂ ਨੇ ਜੀ ਤਿੰਨ ਜਗ੍ਹਾ ਐਡਜਸਟਮੈਂਟ ਦੀ ਕਰਦੀ ਹੈ, ਦੋ ਵਾਲੀ ਹੈਗੀ ਹੈ ਵੀ ਹਾਂ ਤਾਂ ਅੱਗੇ ਪਿੱਛੇ ਵਾਲਾ ਜੀ।
ਹਿੱਸਾ। ਜੀ
ਇਹਨੂੰ ਤੁਸੀਂ ਅਗਰ ਆਪਣੇ ਚੈਂਬਰ ਦੇ ਅਨੁਸਾਰ ਟਾਇਰ ਨੂੰ ਬਾਹਰ ਵੀ ਕੱਢਣਾ ਚਾਹੁੰਦੇ ਹੋ ਜੀ ਹੋਰ, ਤਾਂ ਹੋਰ ਬਾਹਰਲੀ ਸਾਈਡ ਇਹਨੂੰ ਟਾਇਰ ਨੂੰ ਕਰ ਸਕਦੇ ਹੋ।
ਜੀ ਜੀ
ਕਈ ਕਸਟਮਰ ਭਰਾ ਕਹਿੰਦੇ ਸੀ ਕਿ ਮਾਰਕੀਟ ਵਾਲੀਆਂ ਮਸ਼ੀਨਾਂ ਦਾ ਜਿਹੜਾ ਚੈਂਬਰ ਫਸਦਾ ਹੁੰਦਾ ਸੀਗਾ, ਤੇ ਉਹ ਚੀਜ਼ ਦਾ ਵੀ ਆਪਾਂ ਨੇ ਪੱਕਾ ਹੱਲ ਕਰਤਾ ਵੀ ਤੁਸੀਂ ਟਾਇਰ ਨੂੰ ਉਹਨਾਂ ਬਣਿਆ ਬਣਾਇਆ ਹੀ ਬਾਹਰ ਨੂੰ ਕੱਢ ਲਓ ਉਹਨਾਂ, ਉਹ ਚੀਜ਼ ਦਾ ਵੀ ਫਾਇਦਾ ਹੈ ਜੀ।
ਇਹ ਬਾਈ ਪ੍ਰੀਤ ਕੰਬਾਈਨ ਨੇ ਆਪਣੀ ਕੰਬਾਈਨ ਦੇ ਮੂਹਰੇ ਪਾਉਣ ਦਾ ਕਟਰ ਦਾ ਤਾਂ ਚਲੋ ਮੰਨਿਆ ਇਹਨਾਂ ਦਾ ਨਾ ਪੂਰਾ ਨਾਪਾ ਤੋਲਾ ਕਰਕੇ ਇਹਨਾਂ ਨੂੰ ਪਤਾ ਵੀ ਸਾਡਾ ਫੀਟਰ ਕਿੱਥੇ। ਬਾਕੀ ਇਹਨਾਂ ਨੇ ਦੂਜੀਆਂ ਕੰਬਾਈਨਾਂ ਨੂੰ ਦੇਖ ਕੇ ਜਿਹੜਾ ਹਨਾ ਆਪਾਂ ਕਹਿ ਦਈਏ ਫੀਟਰ ਕਈ ਵਾਰੀ ਲਾਉਣ ਲੱਗੇ ਜਾਂ ਪਾਉਣ ਲੱਗੇ ਟਾਇਰ ਦੇ ਵਿੱਚ ਫਸ ਜਾਂਦਾ, ਉਹਨੂੰ ਦੇਖਦੇ ਹੋਏ ਵੀ ਆਹ ਬਾਈ ਨਟ ਲਾਤਾ, ਇਹਨੂੰ ਨਟ ਨੂੰ ਖੋਲ ਕੇ ਆਪਾਂ ਟਾਇਰ ਆ ਜਿਹੜਾ ਹਨਾ ਅੱਗੇ ਕਰਨਾ, ਇੱਕ ਐਡਜਸਟਮੈਂਟ ਅੱਗੇ ਹੋ ਜੂ, ਇੱਕ ਨੰਬਰ ਇੱਕ ਨੰਬਰ ਐਡਜਸਟਮੈਂਟ ਪਿੱਛੇ ਹੋ ਜੂ। ਵੀ ਇਹ ਚੀਜ਼ ਵੀ ਹਨਾ ਦੂਜੀਆਂ ਕੰਬਾਈਨਾਂ ਵਾਸਤੇ, ਜਿਵੇਂ ਮੰਨ ਲਓ ਹੋਰ ਕੰਬਾਈਨ ਮੂਹਰੇ ਕਟਰ ਪਾਉਣਾ, ਉਹਦੇ ਦੇਖਦੇ ਹੋਏ ਇਹ ਬਹੁਤ ਵਧੀਆ ਕੰਮ ਕਰਿਆ ਪਿੰਟੂ ਜੀ ਤੁਸੀਂ।
ਤੇ ਇੱਕ ਆ ਜਿਹੜੀ ਸਾਈਡ ਵਾਲਾ ਜਿਹੜਾ ਹੈਗਾ ਪੱਲਾ ਆਪਣਾ, ਇਹ ਵੀ ਪਹਿਲਾਂ ਨਾਲੋਂ ਆਪਾਂ ਨੇ ਥੋੜ੍ਹੀ ਇਹਦੀ ਹਾਈਟ ਹੈ ਜਿਹੜੀ ਉਚਾਈ ਹੈ ਉਹ ਵਧਾਈ ਹੈ, ਇਹ ਉੱਪਰ ਨੂੰ ਵਧਾਈ ਹੈ ਜੀ।
ਜੀ ਉੱਤੇ ਨੂੰ ਵਧਾਈ ਹੈ ਜੀ।
ਇਹਦਾ ਕੀ ਰੀਜਨ ਹੈ ਕਿ ਕਿਸਾਨ ਭਰਾਵਾਂ ਦੀ ਡਿਮਾਂਡ ਆਉਂਦੀ ਸੀ ਵੀ ਇਹ ਚੀਜ਼ ਨੂੰ ਤੁਸੀਂ ਹੋਰ ਉੱਪਰ ਨੂੰ ਵਧਾਵੋ, ਤਾਂ ਕਿ ਜਿਹੜੀ ਛੱਲੀ ਹੈ ਕਈ ਵਾਰ ਤਿੜਕ ਜਾਂਦੀ ਸੀ ਤਾਂ ਬਾਹਰਲੀ ਸਾਈਡ ਆ ਜਾਂਦੀ ਸੀ।
ਜੀ ਜੀ ਠੀਕ ਹੈ ਜੀ।
ਇਹ ਡਿਮਾਂਡ ਸੀ, ਕੋਈ ਫਾਲਟ ਕੋਈ ਨਹੀਂ ਸੀ, ਲੇਕਿਨ ਆਪਾਂ ਕਹਿੰਦੇ ਕਿਸਾਨਾਂ ਦੀ ਡਿਮਾਂਡ ਦੇ ਅਨੁਸਾਰ ਵੀ ਚੱਲਣਾ ਜ਼ਰੂਰੀ ਹੈ ਜੀ।
ਜੀ ਜ਼ਰੂਰੀ ਜ਼ਰੂਰੀ ਹੈ ਜੀ, ਕਿਉਂਕਿ ਅਸਲੀ ਤਾਂ ਫੀਲਡ ਦੇ ਵਿੱਚ ਜਾਂਦੇ ਹੈ ਨਾ, ਕੋਈ ਵੀ ਚੀਜ਼ ਰਿਪੋਰਟ ਮਿਲਦੀ ਹੈ ਤਾਂ ਫੀਲਡ 'ਚੋਂ ਮਿਲਦੀ ਹੈ,
ਹਾਂਜੀ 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 ਬਿਲਕੁਲ ਜੀ, ਕਿਉਂਕਿ ਸਾਡੀਆਂ ਗੱਡੀਆਂ ਫੀਲਡ ਦੇ ਵਿੱਚ ਜਿੱਥੇ ਵੀ ਕੋਈ ਵੀ, ਚਾਹੇ ਕੰਬਾਈਨ ਚੱਲਦੀ ਹੈ ਸਾਡੀ, ਚਾਹੇ ਮੱਕੀ ਵਾਲਾ ਕਟਰ ਚੱਲਦੀ ਹੈ, ਹਰ ਫੀਲਡ ਦੇ ਵਿੱਚ ਸਾਡੀ ਟੀਮ ਹੈ ਜਿਹੜੀ ਅਵੇਲੇਬਲ ਰਹਿੰਦੀ ਹੈ ਤੁਸੀਂ ਹਰ ਸਟੇਟ ਦੇ ਵਿੱਚ ਜੀ, ਆਲ ਇੰਡੀਆ ਦੇ ਵਿੱਚ ਜਿਹੜੀ।
ਹਰ ਸਟੇਟ ਦੇ ਵਿੱਚ ਰਹਿੰਦੀ ਹੈ ਜੀ।
ਔਰ ਸਭ ਨਾਲੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ ਜੀ, ਕੰਬਾਈਨ ਤੁਹਾਡੇ ਕੋਲੇ ਚਾਹੇ ਪੰਜ ਸਾਲ ਪੁਰਾਣੀ ਹੋਵੇ, ਚਾਹੇ ਦਸ ਸਾਲ ਪੁਰਾਣੀ ਹੋਵੇ, ਤੁਸੀਂ ਸਾਡੀ ਟੀਮ ਨੂੰ ਜਾਂ ਕੰਪਨੀ ਦੇ ਵਿੱਚ ਫੋਨ ਕਰੋ, ਤੁਹਾਡੇ ਤੋਂ ਲੇਬਰ ਚਾਰਜ ਕੋਈ ਨਹੀਂ ਲਿਆ ਜਾਊਗਾ ਜੀ ਜਦ ਤੱਕ ਤੁਸੀਂ ਕੰਬਾਈਨ ਰੱਖਦੇ ਹੋ, ਦਸ ਸਾਲ ਰੱਖਦੇ ਹੋ, ਪੰਦਰਾਂ ਸਾਲ ਰੱਖਦੇ ਹੋ, ਯਾਨੀ ਫੀਲਡ ਦੇ ਵਿੱਚ ਲੇਬਰ ਚਾਰਜ ਤੁਹਾਡੇ ਤੋਂ ਕੋਈ ਨਹੀਂ ਲੱਗੇਗਾ।
ਜੀ ਜੀ
ਜੋ ਪਾਰਟ ਪੈਣਾ ਉਹਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਉਹਦੇ ਚਾਰਜ।
ਨਹੀਂ ਅੱਛਾ, ਮੰਨ ਲਓ ਜੇ ਗਾਰੰਟੀ ਤੋਂ ਬਾਹਰ ਆ ਫੇਰ ਵੀ ਕੰਪਨੀ ਜਾਂਦੀ ਆ।
ਹਾਂਜੀ, ਕੰਪਨੀ ਹੈ, ਤੁਸੀਂ ਫੋਨ ਕਰੋ, ਕਿਉਂਕਿ ਜੇ ਤੁਹਾਨੂੰ ਕੋਈ ਮਜਬੂਰੀ ਹੋਊਗੀ ਤਦੀ ਤੁਸੀਂ ਕੰਪਨੀ ਨੂੰ ਯਾਦ ਕਰੋਗੇ, ਠੀਕ ਹੈ ਜੀ।
ਜੀ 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 ਜਿਹੜਾ ਸਪੇਅਰ ਪੁਰਜ
ਕੰਪਨੀ ਦਾ ਵੀ ਹੱਕ ਬਣਦਾ ਵੀ ਕਸਟਮਰ ਦੀ ਹੈਲਪ ਕਰਨਾ, ਉਹ ਚੀਜ਼ ਨੂੰ ਅਸੀਂ ਪਹਿਲ ਦੇ ਆਧਾਰ ਤੇ ਲੈ ਕੇ ਚੱਲੇ ਹਾਂ ਜੀ।
ਜੀ,
ਸਰਵਿਸ ਹੈ ਜਿਹੜੀ ਸਾਡੇ ਵਾਸਤੇ ਬਹੁਤ ਅਹਿਮ ਹੈ ਜੀ।
ਜਾਣੀ ਲੇਬਰ ਦਾ ਕੋਈ ਪੈਸਾ ਨਹੀਂ, ਸਰਵਿਸ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਸਟੇਟ 'ਚ ਹੋਵੇ,
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਬਾਹਰ ਸਾਡੀ ਮਸ਼ੀਨ ਚੱਲ ਰਹੀ ਹੈ, ਦੋ ਸਾਲ ਪੁਰਾਣੀ ਹੈ, ਪੰਜ ਸਾਲ ਪੁਰਾਣੀ ਹੈ, ਠੀਕ ਹੈ ਨਾ। ਉਹਦੇ 'ਚ ਜੋ ਪਾਰਟ ਲੱਗਣਾ ਉਹ ਤਾਂ ਚਲੋ ਉਹਦਾ ਪੈਸਾ ਲੱਗਣਾ ਹੀ ਹੈਗਾ ਗਾਰੰਟੀ ਤੋਂ ਬਾਹਰ, ਗਾਰੰਟੀ ਵਾਰੰਟੀ ਤੋਂ ਬਾਹਰ, ਗਾਰੰਟੀ ਵਾਰੰਟੀ ਦੇ ਵਿੱਚ ਉਹਦਾ ਵੀ ਕੋਈ ਤੁਹਾਨੂੰ ਚਾਰਜ ਨਹੀਂ ਦੇਣਾ ਜੀ, ਪਾਰਟਸ ਦਾ ਵੀ।
ਉਹ ਤਾਂ ਲੱਗਣਾ ਹੀ ਲੱਗਣਾ ਜੀ। ਜੀ ਜੀ ਲਓ ਜੀ ਬਾਈ, ਪ੍ਰੀਤ ਕੰਪੈਨ ਰੱਖਣੇ ਵਾਲਿਆਂ ਨੂੰ ਇੱਕ ਹੋਰ ਤੋਹਫਾ ਦੇਤਾ ਪ੍ਰੀਤ ਕੰਪਨੀ ਨੇ, ਹਨਾ। ਕੰਪੈਨ ਭਾਵੇਂ ਪੰਜ ਸਾਲ ਹੋਵੇ, ਭਾਵੇਂ ਦਸ ਸਾਲ ਪੁਰਾਣੀ ਹੋਵੇ, ਪਰ ਜਿਹੜੀ ਮਰਜ਼ੀ ਸਟੇਟ ਦੇ ਵਿੱਚ ਚੱਲਦੀ ਹੋਵੇ, ਤੁਹਾਨੂੰ ਜਿਹੜੀ ਹੈ ਨਾ ਕੰਪਨੀ ਦੀ ਗੱਡੀ ਤੁਹਾਡੇ ਕੋਲ ਪਹੁੰਚੂਗੀ। ਜਿਹੜਾ ਮੰਨ ਲਓ ਸਪੇਅਰ ਪਾਰਟ ਦਾ ਖਰਚਾ ਉਹ ਤੁਹਾਨੂੰ ਦੇਣਾ ਪਊ, ਜਿਹੜਾ ਲੇਬਰ ਖਰਚਾ ਉਹ ਬਿਲਕੁਲ ਤੁਹਾਤੇ ਪ੍ਰੀਤ ਕੰਪਨੀ ਜਿਹੜੀ ਸੇਵਾ 'ਚ ਹਾਜ਼ਰ ਆ ਤੁਹਾਡੇ। ਬਾਕੀ ਕਟਰ ਦੇਖੇ ਆ ਨਾ ਆਪਾਂ, ਬਾਈ ਪਿੰਟੂ ਬਾਈ ਜੀ ਨੇ ਆਪਾਂ ਨੂੰ ਦੱਸਿਆ, ਕਟਰ ਬਾਰੇ ਜਾਣਕਾਰੀ ਦਿੱਤੀ। ਬਾਈ ਮੇਨ ਗੱਲ ਤਾਂ ਜਿਹੜੀ ਇਹਦੇ ਵਿੱਚ ਹੁੰਦੀ ਆ ਬਲੇਟ ਹਨਾ, ਜੇ ਆਪਾਂ ਮੋਟਾ ਮੋਟਾ ਲਾ ਕੇ ਚੱਲੀਏ ਤਾਂ ਸਾਰਾ ਕੰਮ ਆ ਜਿਹੜਾ ਸਿਸਟਮ ਆ ਬਲੇਡ ਦਾ, ਉਹ ਤੁਸੀਂ ਬਲੇਡ ਦੀ ਹੁਣ ਕੁਆਲਿਟੀ ਦੇਖ ਲਈ ਹਨਾ। ਬਾਕੀ ਜਿਹੜੀ ਹੋਰ ਹਿੱਸਾ ਹੋ ਗਿਆ, ਬਾਕੀ ਤੁਹਾਨੂੰ ਆ ਪਿੰਨਾ ਆਹ ਸਿਸਟਮ ਹੋ ਗਿਆ ਹਨਾ, ਵੀ ਆਪਾਂ ਫੀਟਰ ਪਾਉਣ ਦੇ ਵਿੱਚ ਕਿਤੇ ਵੀ ਜਿੱਥੇ ਆਪਣੀ ਫੀਟਰ ਸੈੱਟ ਆਉਂਦੀ ਆ ਪਿੰਨ, ਉੱਥੇ ਆਪਾਂ ਨਟ ਕੱਸ ਕੇ ਲੌਕ ਲਾ ਕੇ ਇਹਨੂੰ ਚਲਾ ਸਕਦੇ ਹਾਂ। ਬਾਕੀ ਜਿਵੇਂ ਤੁਹਾਨੂੰ ਵੀਰ ਨੇ ਦੱਸਿਆ, ਚਾਦਰ ਆ ਜਿਹੜੀ ਵਿੱਚ ਸਟੀਲੀ ਚਾਦਰ ਆ ਜਾਂ ਬਾਲਾ, ਇਹ ਥੋੜ੍ਹਾ ਘਸਣ ਦਾ ਤਾਂ ਇਹਨਾਂ ਦਾ ਹੋਈ ਨਹੀਂ। ਬਾਕੀ ਉਹ ਤੋਂ ਬਾਅਦ ਚੈਨਾਂ ਬਾਰੇ ਆਪਾਂ ਗੱਲ ਕਰੀ ਹੈ ਨਾ, ਚੈਨਾਂ ਵੀ ਹੈਵੀ ਕੁਆਲਿਟੀ ਦੀਆਂ। ਬਾਕੀ ਜਿਵੇਂ ਆ ਦੱਸਿਆ ਆਪਣੇ ਮੂਹਰੇ ਸਰੌਕਟ ਆ, ਇਹ ਵੀ ਟੈਂਪਰ ਕਰਕੇ ਲਾਇਆ ਹੋਇਆ। ਯਾਨੀ ਵੱਧ ਤੋਂ ਵੱਧ ਜਿਹੜੇ ਕਟਰ ਦੇ ਵਿੱਚ ਸੋਧ ਆ ਕਹਿ ਦਈਏ ਆਪਾਂ ਹਨਾ, ਮੇਨ ਤਾਂ ਬਲੇਟਾਂ ਤੇ ਲੈ ਕੇ ਕਿੱਥੇ ਤੱਕਰ ਜਿੱਥੇ ਤੱਕਰ ਜੇ ਕਟਰ ਦੇ ਵਿੱਚ ਜਿਹੜੀ ਦੇ ਪਿੱਛੇ ਕਮੀ ਪੇਸ਼ੀ ਜੋ ਵੀ ਆਈ ਆ, ਪ੍ਰੀਤ ਕੰਬਾਈਨ ਨੇ ਮੁੱਖ ਤੇ ਉਹਨੂੰ ਚੱਕ ਕੇ ਇਹ ਕੱਟ ਚੌਵੀ ਦੇ ਵਿੱਚ ਕਟਰ ਜਿਹੜਾ ਦੇਣਾ ਹੁਣ।
ਇਹਦਾ ਸਿਰਾ ਹੀ ਕਰਾਤਾ। ਬਾਕੀ ਤੁਸੀਂ ਪੇਂਟ ਕੁਆਲਿਟੀ ਦੇਖੋ ਹਨਾ, ਦੇਖਣ ਨੂੰ ਕਟਰ ਦੇਖੋ, ਚੀਜ਼ ਸੋਹਣੀ ਵੀ ਲੱਗਣੀ ਚਾਹੀਦੀ ਅੰਦਰ ਖੜੀ, ਉਹ ਕੁਆਲਿਟੀ ਪੂਰੀ ਹੈ ਨਾ ਵੀ ਐ ਜਿਵੇਂ ਮਸ਼ੀਨ ਦਾ ਰੰਗ ਚਮਕਦਾ ਉਹੀ ਰੰਗ। ਪਿੰਟੂ ਬਾਈ ਜੀ, ਰੰਗ ਫਿਰ ਇਹਨੂੰ
ਰੰਗ ਦਾ ਤਾਂ ਜੀ ਦੇਖੋ, ਰੰਗ ਦੀ ਕੁਆਲਿਟੀ ਤਾਂ ਇਹ ਵੀ ਸਾਡੀ ਬਹੁਤ ਹੀ ਜ਼ਿਆਦਾ ਬੈਟਰ ਹੈ, ਇੰਟਰਨੈਸ਼ਨਲ ਲੈਵਲ ਦੀ ਕੁਆਲਿਟੀ ਹੈਗੀ ਹੈ।
ਜੀ ਜੀ
ਪਰ ਆਉਣ ਵਾਲੇ ਟਾਈਮ ਵਾਸਤੇ ਅਸੀਂ ਕਿਸਾਨ ਭਰਾਵਾਂ ਨੂੰ ਆਉਣ ਵਾਲੇ ਸੀਜ਼ਨ ਵਾਸਤੇ ਇੱਕ ਹੋਰ ਵੀ ਪੇਂਟ ਦੇ ਵਿੱਚ ਬਹੁਤ ਵਧੀਆ ਤੋਹਫਾ ਦੇਣ ਜਾਵਾਂਗੇ, ਜੋ ਕਿਸੇ ਨੇ ਸੋਚਿਆ ਵੀ ਨਹੀਂ ਹੋਊਗਾ ਜੀ।
ਜੀ ਕਰੋਗੇ ਧਮਾਕਾ ਪੱਚੀ ਚ?
ਤਮ ਬਿਲਕੁਲ ਜੀ ਬਿਲਕੁਲ, ਧਮਾਕਾ ਤਾਂ ਕਿਸਾਨ ਭਰਾਵਾਂ ਦੇ ਸਹਿਯੋਗ ਨਾਲ ਹੀ ਹੁੰਦਾ ਜੀ।
ਜੀ ਜੀ ਜੀ
ਉਹਨਾਂ ਦਾ ਸਾਨੂੰ ਸਹਿਯੋਗ ਹੈ ਤਾਂ ਅਸੀਂ ਅੱਗੇ ਵਧ ਰਹੇ ਹਾਂ ਜੀ।
ਜੀ।
ਉਹਨਾਂ ਦੀ ਰਾਏ ਹੈ, ਜਿਹੜੇ ਮਸ਼ਵਰੇ ਨੇ ਕਿਸਾਨ ਭਰਾਵਾਂ ਦੇ, ਸਾਡੇ ਲਈ ਬਹੁਤ ਬੇਸ਼ਕੀਮਤੀ ਨੇ ਜੀ।
ਬਾਕੀ ਹੁਣ ਆਪਾਂ ਇੱਕ ਗੱਲ ਹੋਰ ਕਰ ਦਈਏ ਪੱਕੀ, ਜਿਹੜੇ ਹਨਾ ਆਪਾਂ ਕਟਰ ਜਿਵੇਂ ਹੁਣ ਕਿਸੇ ਜ਼ਿਮੀਂਦਾਰ ਭਰਾ ਨੇ ਆਪਣੇ ਨੇ ਬੁੱਕ ਕਰ ਲਿਆ ਆਪਣਾ ਕਟਰ, ਫਿਰ ਉਹਦੇ ਨਾਲ ਇਕੱਲੇ ਕਟਰ ਦੇ ਨਾਲ ਕੋਈ ਸਪੇਅਰ ਪਾਰਟ ਜਾਂ ਕੁਛ ਕੀ ਕੀ ਨਾਲ ਦਿੰਦੀ ਆ ਕੰਪਨੀ?
ਉਹ ਕਿੱਟ ਵਗੈਰਾ ਬਣੀ ਵੀ ਹੈ, ਜਦੋਂ ਵੀ ਕਟਰਬਾਰ ਦੀ ਡਿਲੀਵਰੀ ਹੋਣੀ ਹੈ, ਉਹ ਬਕਾਇਦਾ ਜਿਹੜੀ ਸਾਡੀ ਡਿਸਪੈਚ ਟੀਮ ਹੈ, ਉਹ ਬਕਾਇਦਾ ਜੋ ਵੀ ਕਿੱਟ ਬਣੀ ਵੀ ਹੈ ਉਹਨਾਂ ਨੂੰ ਸਪੁਰਦ ਕੀਤੀ ਜਾਊਗੀ।
ਜੀ ਜੀ। ਅੱਛਾ, ਮੌਕੇ ਤੇ ਹੀ ਆ ਉਹ।
ਹਾਂਜੀ, ਦਿੱਤੀ ਜਾਊਗੀ ਜੀ।
ਜੀ ਜੀ ਜੀ। ਬਾਕੀ ਮੇਨ ਗੱਲ ਤਾਂ ਹੁੰਦੀ ਹੈ ਬਲੇਟ। ਇਹ ਬਾਈ ਜੀ ਨੇ ਹਨਾ ਆਪਾਂ ਨੂੰ ਬਲੇਟ ਦਿਖਾਇਆ ਜਿਹੜਾ। ਬਾਈ ਜੀ ਦੀ ਗਾਰੰਟੀ ਫਿਰ ਮੰਨ ਲਓ ਕਟਰ ਦੀ ਕੋਈ ਗਾਰੰਟੀ ਫਰੰਟੀ ਇੱਕ ਸੀਜ਼ਨ ਦੀ ਜਾਂ ਦੋ ਦੀ, ਕਿੰਨੇ ਦੀ ਦਿੰਦੀ ਹੈ ਕੰਪਨੀ?
ਗਾਰੰਟੀ ਵਾਰੰਟੀ ਜਦੋਂ ਵੀ ਤੁਹਾਡੇ ਡਾਕੂਮੈਂਟ ਬਣਨੇ ਨੇ ਜੀ, ਬਿੱਲ ਵਾਊਚਰ ਜੋ ਵੀ ਜਦੋਂ ਬਣਨੇ ਨੇ, ਉਹਦੇ ਨਾਲ ਬਕਾਇਦਾ ਕਾਰਡ ਤੇ ਲਿਖਤੀ ਰੂਪ ਦੇ ਵਿੱਚ ਦਿੱਤਾ ਜਾਊਗਾ ਵੀ ਕਿੰਨੇ ਟਾਈਮ ਦੀ ਗਾਰੰਟੀ ਵਾਰੰਟੀ ਜੋ ਵੀ ਚੀਜ਼ ਦੀ ਹੈਗੀ ਹੈ।
ਜੀ ਜੀ
ਕਿਸੇ ਚੀਜ਼ ਦੀ ਵਾਰੰਟੀ ਜੇ ਅਧੀਨ ਆਉਂਦਾ, ਕੋਈ ਚੀਜ਼ ਗਾਰੰਟੀ ਚਾਹੁੰਦੀ ਹੈ, ਉਹ ਹਰ ਚੀਜ਼ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ ਜਦੋਂ ਕਟਰਬਾਰ ਬੁੱਕ ਹੋਣਾ ਜਾਂ ਕਟਰਬਾਰ ਡਿਲੀਵਰ ਹੋਣਾ ਹੈ।
ਜੀ। ਅੱਛਾ, ਮੌਕੇ ਤੇ ਜਦੋਂ ਆਪਣੀ ਡੀਲਿੰਗ ਆਉਣੀ ਆ ਉਹਦੇ ਉਹਦੇ ਵਿੱਚ ਸਾਰਾ ਜਿਹੜਾ A to Z ਆਪਾਂ ਨੂੰ।
ਬਿਲਕੁਲ ਜੀ ਬਿਲਕੁਲ, ਹਰ ਚੀਜ਼ ਦੀ ਬਿਲਕੁਲ ਹਰ ਚੀਜ਼ ਦੀ ਜਾਣਕਾਰੀ, ਕਿਉਂ ਦੇਖੋ ਜਾਣਕਾਰੀ ਕਿਸਾਨ ਭਰਾ ਨੂੰ ਦੇਣੀ ਜ਼ਰੂਰੀ ਹੈ ਜੀ।
ਜੀ ਜੀ ਜੀ।
ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਤੁਸੀਂ ਜਾਣਕਾਰੀ ਲੈਣੀ ਹੋਵੇ, ਕਟਰਬਾਰ ਬੁੱਕ ਕਰਾਉਣਾ ਹੋਵੇ, ਕੰਬਾਈਨ ਕੋਈ ਵੀ ਹੋਵੇ ਤੁਹਾਡੀ, ਕੋਈ ਝਿਜਕਣ ਦੀ ਜ਼ਰੂਰਤ ਨਹੀਂ।
ਜੀ
ਨਵੀਂ ਕੰਬਾਈਨ ਚਾਹੇ ਹੋਵੇ ਚਾਹੇ ਪੁਰਾਣੀ ਹੋਵੇ, ਤੁਸੀਂ ਕੰਬਾਈਨ ਕੋਈ ਵੀ ਹੋਵੇ, ਮੱਕੀ ਵਾਲਾ ਕਟਰਬਾਰ ਸਿਰਫ ਪ੍ਰੀਤ ਦਾ ਜੀ।
ਜੀ। ਫਰੀਦ ਦਾ।
ਬਾਕੀ ਸਕਰੀਨ ਤੇ ਨੀਚੇ ਨੰਬਰ ਸਾਡਾ ਚੱਲ ਰਿਹਾ ਹੈ, ਉਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਜੀ ਜੀ।
ਨੰਬਰ ਅਸੀਂ ਬੋਲ ਵੀ ਦਿੰਦੇ ਹਾਂ, ਅਠਾਨਵੇਂ ਇੱਕ ਸੌ ਬਿਆਲੀ ਇੱਕੀ ਇੱਕ ਸੌ ਉਣੰਜਾ, ਅਠਾਨਵੇਂ ਇੱਕ ਸੌ ਬਿਆਲੀ ਇੱਕੀ ਇੱਕ ਸੌ ਉਣੰਜਾ। ਇਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। WhatsApp ਰਾਹੀਂ ਵੀ, ਕਾਲ ਰਾਹੀਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਔਰ ਕਟਰ
ਬਾਕੀ ਜੇ ਕੋਈ ਜਾਣਕਾਰੀ ਲੈਣੀ ਆ ਨਾ ਵੀਰੇ ਕਟਰ ਦੀ ਕਿਸੇ ਮੇਰੇ ਜ਼ਿਮੀਂਦਾਰ ਭਰਾ ਨੇ ਜਾਂ ਕਿਸੇ ਕੰਬਾਈਨ ਵਾਲੇ ਵੀਰ ਨੇ, ਤਾਂ ਬਾਈ ਨੇ ਪਿੰਟੂ ਨੇ ਆਪਣਾ ਨੰਬਰ ਦਿੱਤਾ, ਇਹ ਨੰਬਰ ਤੇ ਕਨੈਕਟ ਕਰ ਲਿਓ। ਬਾਕੀ ਇੱਕ ਵਾਰ ਜ਼ਰੂਰ ਪ੍ਰੀਤ ਕੰਬਾਈਨ ਕੰਪਨੀ ਆ ਕੇ ਨਾ ਦੇਖਿਓ ਵੀ ਜਿਹੜੀ ਕੁਆਲਿਟੀ ਆਪਾਂ ਵੀਡੀਓ ਦੇ ਵਿੱਚ ਦਿਖਾਈ ਆ ਨਾ। ਹੁਣ ਇੱਕ ਜਿਵੇਂ ਸਟੀਲਰ ਮਾਡਲ ਆ ਇਹਨਾਂ ਦਾ, ਉਹਦੇ ਵਾਸਤੇ ਇਹ ਕਟਰ ਆ। ਬਾਕੀ ਬਾਈ ਬਾਰਾਂ ਸਾਢੇ ਬਾਰਾਂ ਸੌ ਕਟਰ ਚਾਹੀਦੀ ਵੀ ਪਿੰਟੂ ਬਾਈ ਜੀ ਕਹਿੰਦੇ ਬੁੱਕ ਹੋਇਆ ਜਿਹੜਾ ਵੀ ਸਿਰਾ ਹੀ ਲਾਤਾ। ਬਾਕੀ ਤੁਸੀਂ ਕਟਰ ਦੀ ਕੁਆਲਿਟੀ ਆ ਨਾ ਜੋ ਵੀ ਦੇਖਣੀ ਆ ਬਾਈ ਕੰਪਨੀ ਦੇ ਵਿੱਚ ਆ ਕੇ ਇੱਕ ਵਾਰ ਜ਼ਰੂਰ ਦੇਖੋ, ਇਹ ਨਾ ਹੋਵੇ ਵੀ ਫੋਨ ਤੇ ਜਾਂ ਵੀਡੀਓ ਤੇ ਆਪਾਂ ਦੇਖ ਕੇ ਉਹ ਕਹੀਏ। ਬਾਕੀ ਆ ਦੇਖ ਲਓ ਤੁਹਾਨੂੰ ਨਿਊ ਐਡੀਸ਼ਨਲ ਕਟਰ ਦਾ ਮਾਡਲ ਆ ਜਿਹੜਾ ਇਟਾਲੀਅਨ ਗੇਅਰ। ਬਾਕੀ ਤੁਸੀਂ ਦੋ ਲੱਖ ਤੋਂ ਵੱਧ ਜਿਹੜੇ ਕਿਸਾਨ ਆ ਨਾ ਪ੍ਰੀਤ ਕੰਬਾਈਨ ਨਾਲ ਜੁੜੇ ਹੋਏ ਆ। ਬਾਕੀ ਤੁਸੀਂ ਵੀ ਇੱਕ ਵਾਰ ਜ਼ਰੂਰ ਆ ਕੇ ਪ੍ਰੀਤ ਕੰਪਨੀ ਦੇ ਵਿੱਚ ਕਟਰ ਨੂੰ ਨਿਗਾਹ ਮਾਰ ਕੇ ਉਹ ਤੋਂ ਬਾਅਦ ਦੀ ਜਿਹੜੀ ਹੈ ਨਾ ਗੱਲ ਆ ਚਲਾਉਣ ਦੀ ਦੇਖਿਓ। ਚਲੋ ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਸਾਡੇ ਚੈਨਲ ਨੂੰ ਕਰ ਦਿਓ ਫੋਲੋ, ਅੱਗੇ ਤੋਂ ਅੱਗੇ ਇਹੋ ਜਿਹੀਆਂ ਵੀਡੀਓ ਆਪਾਂ ਹੋਰ ਲੈ ਕੇ ਆਉਂਦੇ ਰਹਾਂਗੇ। ਬਹੁਤ ਬਹੁਤ ਧੰਨਵਾਦ ਜੀ।